ਆਕਾਸ਼ ਦਾ ਪਿਤਾ ਉਸ ਨੂੰ ਕਹਿਣ ਲੱਗਾ, ਦੇਖ ਆਕਾਸ਼, ਉਹ ਮੇਰੇ ਦੋਸਤ ਦੀ ਇਕਲੌਤੀ ਬੇਟੀ ਆ। ਕੈਨੇਡਾ ਜਾ ਕੇ ਤੇਰੀ ਵੀ ਜ਼ਿੰਦਗੀ ਬਦਲ ਜਾਣੀ ਆ। ਇਹ ਸਭ ਮੈਂ ਤੇਰੇ ਭਲੇ ਲਈ ਹੀ ਕਰ ਰਿਹਾ। ਆਕਾਸ਼ ਨੇ ਆਪਣੀ ਮਾਂ ਨਾਲ ਗੱਲ ਕੀਤੀ ਕਿ ਮਾਂ, ਉਹ ਪੂਰੀ ਫੈਮਿਲੀ ਕੈਨੇਡਾ 'ਚ ਪੱਕੀ ਆ ਤੇ ਉਹਨਾਂ ਦੀ ਕੁੜੀ ਵੀ ਪੜ੍ਹੀ ਲਿਖੀ ਆ। ਫਿਰ ਉਹਨਾਂ ਨੂੰ ਆਪਣੀ ਬੇਟੀ ਦੇ ਵਿਆਹ ਲਈ ਮੇਰੇ ਵਰਗਾ ਇੱਕ ਮਾਮੂਲੀ ਜਿਹਾ ਮੁੰਡਾ ਲੱਭਣ ਦੀ ਕੀ ਲੋੜ ਆ? ਹਜੇ ਉਹ ਇਸ ਗੱਲ ਨੂੰ ਸਮਝ ਨਹੀਂ ਸੀ ਸਕਿਆ। ਉਹ ਨਾ ਜ਼ਿਆਦਾ ਹੈਂਡਸਮ ਸੀ, ਨਾ ਹੀ ਜ਼ਿਆਦਾ ਪੜ੍ਹਿਆ ਲਿਖਿਆ। ਉਹ ਇੱਕ ਮਾਮੂਲੀ ਜਿਹੀ ਨੌਕਰੀ ਕਰਦਾ ਸੀ, ਜਿਸ ਤੋਂ ਉਸਨੂੰ ਵੀਹ ਪੱਚੀ ਹਜ਼ਾਰ ਸੈਲਰੀ ਮਿਲ ਜਾਂਦੀ ਸੀ। ਕੁਝ ਵੀ ਤਾਂ ਨਹੀਂ ਸੀ ਉਸਦੇ ਕੋਲ। ਉਸਦੇ ਮਨ ਵਿੱਚ ਇਹ ਵੀ ਗੱਲ ਖਟਕ ਰਹੀ ਸੀ ਕਿ ਅੱਜ ਤੋਂ ਪਹਿਲਾਂ ਕਦੇ ਵੀ ਪਾਪਾ ਦੇ ਦੋਸਤ ਨੇ ਉਹਨਾਂ ਨੂੰ ਫੋਨ ਤੱਕ ਨਹੀਂ ਕੀਤਾ ਸੀ, ਨਾ ਹੀ ਫੋਨ ਕਰਕੇ ਕਦੇ ਸਾਡਾ ਹਾਲ ਚਾਲ ਪੁੱਛਿਆ ਸੀ। ਆਕਾਸ਼ ਤੇ ਉਸਦੀ ਫੈਮਿਲੀ ਮਿਡਲ ਕਲਾਸ ਫੈਮਿਲੀ ਸੀ। ਆਕਾਸ਼ ਦੀ ਮਾਂ ਕਹਿਣ ਲੱਗੀ, ਚਾਹੇ ਉਹ ਕੈਨੇਡਾ ਵਿੱਚ ਆ, ਪਰ ਹੈ ਤਾਂ ਆਪਣੀ ਜਾਤ ਦੇ ਨਾ। ਹੁਣ ਉਹਨਾਂ ਨੇ ਆਪਣੀ ਧੀ ਅੰਗਰੇਜ਼ ਨਾਲ ਥੋੜ੍ਹੀ ਤੋਰ ਦੇਣੀ ਆ। ਦੇਖ ਪੁੱਤ, ਕੁਝ ਦਿਨਾਂ ਲਈ ਇੰਡੀਆ ਆ ਰਹੇ ਆ, ਵਿਆਹ ਵੀ ਤੇਰਾ ਪਿੰਡ 'ਚ ਹੀ ਕਰਨਾ ਤੇ ਫਿਰ ਜਦ ਤੇਰਾ ਵੀਜ਼ਾ ਲੱਗੇਗਾ ਤਾਂ ਤੂੰ ਵੀ ਉਹਨਾਂ ਦੇ ਕੋਲ ਕੈਨੇਡਾ ਚਲਾ ਜਾਵੇਂਗਾ। ਆਕਾਸ਼ ਲਈ ਇਹ ਗੱਲ ਬਹੁਤ ਜ਼ਿਆਦਾ ਵੱਡੀ ਸੀ, ਕਿਉਂਕਿ ਉਹ ਬੈਠਾ ਬਿਠਾਇਆ ਕੈਨੇਡਾ ਜਾ ਰਿਹਾ ਸੀ। ਇਹ ਗੱਲ ਤਾਂ ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚੀ ਕਿ ਉਹ ਕੈਨੇਡਾ ਜਾਵੇਗਾ ਤੇ ਉਹ ਵੀ ਵਿਆਹ ਕਰਾ ਕੇ। ਜਦ ਉਸਨੇ ਇਹ ਗੱਲ ਆਪਣੇ ਦੋਸਤਾਂ ਨੂੰ ਦੱਸੀ ਤਾਂ ਉਸਦੇ ਦੋਸਤ ਉਸਦੀ ਕਿਸਮਤ ਤੇ ਰਸ਼ਕ ਕਰ ਰਹੇ ਸੀ। ਕੁਝ ਦਿਨ ਬਾਅਦ ਅੰਕਲ ਦੀ ਬੇਟੀ ਇੰਡੀਆ ਵਾਪਸ ਆ ਚੁੱਕੀ ਸੀ। ਉਹ ਇੰਨੀ ਜ਼ਿਆਦਾ ਸੋਹਣੀ ਸੀ ਕਿ ਆਕਾਸ਼ ਉਸ ਨੂੰ ਦੇਖਦਾ ਹੀ ਰਹਿ ਗਿਆ। ਇੱਕ ਸੋਹਣੀ ਤੇ ਪੜ੍ਹੀ ਲਿਖੀ ਕੁੜੀ ਉਸ ਦੇ ਨਾਲ ਵਿਆਹ ਕਰਾਉਣ ਜਾ ਰਹੀ ਸੀ ਤੇ ਹੈ ਵੀ ਉਹਨਾਂ ਦੀ ਫੈਮਿਲੀ ਦੀ ਜਾਣ ਪਹਿਚਾਣ ਦੀ। ਉਸ ਨੂੰ ਇਹ ਗੱਲ ਕੁਝ ਜ਼ਿਆਦਾ ਹਜਮ ਨਹੀਂ ਸੀ ਹੋ ਰਹੀ। ਅੰਕਲ ਦੀ ਬੇਟੀ ਨੇ ਆਕਾਸ਼ ਨਾਲ ਜ਼ਿਆਦਾ ਕੋਈ ਗੱਲ ਨਹੀਂ ਸੀ ਕੀਤੀ। ਦੋ ਦਿਨ ਬਾਅਦ ਵਿਆਹ ਸੀ। ਅੰਕਲ ਦੀ ਪਤਨੀ ਯਾਨੀ ਕਿ ਲੜਕੀ ਦੀ ਮੰਮੀ ਆਕਾਸ਼ ਨਾਲ ਬਹੁਤ ਪਿਆਰ ਨਾਲ ਗੱਲ ਕਰ ਰਹੀ ਸੀ। ਕਹਿ ਰਹੀ ਸੀ ਕਿ ਅਸੀਂ ਤੈਨੂੰ ਹੁਣ ਹਮੇਸ਼ਾ ਹਮੇਸ਼ਾ ਲਈ ਉੱਥੇ ਲੈ ਜਾਣਾ ਕੈਨੇਡਾ, ਅਸੀਂ ਤੈਨੂੰ ਵਧੀਆ ਨੌਕਰੀ ਤੇ ਲਵਾਵਾਂਗੇ ਤੇ ਤੈਨੂੰ ਉੱਥੇ ਕਿਸੇ ਵੀ ਗੱਲ ਦੀ ਕੋਈ ਪਰੇਸ਼ਾਨੀ ਨਹੀਂ ਆਵੇਗੀ। ਵੈਸੇ ਬੇਟਾ, ਤੈਨੂੰ ਡਰਾਈਵਿੰਗ ਤਾਂ ਆਉਂਦੀ ਹੈ ਨਾ? ਆਕਾਸ਼ ਕਹਿਣ ਲੱਗਾ, ਹਾਂਜੀ, ਮੈਨੂੰ ਡਰਾਈਵਿੰਗ ਆਉਂਦੀ ਹੈ, ਮੇਰਾ ਤਾਂ ਲਾਇਸੈਂਸ ਵੀ ਬਣਿਆ ਹੋਇਆ। ਆਂਟੀ ਕਹਿਣ ਲੱਗੀ, ਠੀਕ ਆ, ਜੇ ਤੈਨੂੰ ਨੌਕਰੀ ਨਾ ਵੀ ਮਿਲੀ ਤਾਂ ਮੈਂ ਡਰਾਈਵਿੰਗ ਤੇ ਰਖਵਾ ਦੇਵਾਂਗੀ, ਸੈਲਰੀ ਵੀ ਵਧੀਆ ਮਿਲੇਗੀ। ਕੈਨੇਡਾ ਦੀ ਸੈਲਰੀ ਨਾਲ ਤਾਂ ਤੁਹਾਡੇ ਹਾਲਾਤ ਹੀ ਬਦਲ ਜਾਣਗੇ। ਆਕਾਸ਼ ਦਾ ਘਰ ਬਹੁਤ ਛੋਟਾ ਸੀ, ਇਸ ਲਈ ਇਹ ਸਭ ਗੱਲਾਂ ਸੁਣ ਕੇ ਆਕਾਸ਼ ਤੇ ਉਸਦੇ ਮਾਤਾ-ਪਿਤਾ ਬਹੁਤ ਖੁਸ਼ ਹੋ ਰਹੇ ਸੀ। ਉਹਨਾਂ ਨੂੰ ਇਸ ਗੱਲ ਦੀ ਵੀ ਖੁਸ਼ੀ ਹੋ ਰਹੀ ਸੀ ਕਿ ਹੁਣ ਉਹਨਾਂ ਦੇ ਪੁੱਤ ਦੀ ਜ਼ਿੰਦਗੀ ਬਦਲ ਜਾਵੇਗੀ। ਹਰ ਗਰੀਬ ਮਾਂ-ਪਿਓ ਦਾ ਇਹੀ ਸੁਪਨਾ ਹੁੰਦਾ। ਆਕਾਸ਼ ਦੀਆਂ ਦੋ ਭੈਣਾਂ ਸੀ, ਇੱਕ ਵੱਡੀ ਸੀ, ਵੱਡੀ ਵਿਆਹੀ ਹੋਈ ਸੀ ਤੇ ਛੋਟੀ ਵਿਆਹੁਣ ਵਾਲੀ। ਮਾਂ ਨੇ ਸੋਚਿਆ ਕਿ ਚੱਲ ਪੁੱਤ ਕੈਨੇਡਾ ਚਲਾ ਜਾਊਗਾ ਤਾਂ ਅਸੀਂ ਆਪਣੀ ਛੋਟੀ ਧੀ ਦਾ ਵਿਆਹ ਬਹੁਤ ਧੂਮ-ਧਾਮ ਨਾਲ ਕਰਾਂਗੇ ਤੇ ਬੇਟੇ ਦਾ ਵੀ ਘਰ ਵਸ ਜਾਊਗਾ। ਹੋ ਸਕਦਾ ਉਹ ਆਪਣੇ ਮਾਂ-ਬਾਪ ਨੂੰ ਹੀ ਆਪਣੇ ਕੋਲ ਬੁਲਾ ਲਵੇ। ਬਹੁਤ ਵੱਡੇ ਵੱਡੇ ਸੁਪਨੇ ਸੀ ਜੋ ਆਕਾਸ਼ ਤੇ ਉਸਦੇ ਪਰਿਵਾਰ ਵਾਲੇ ਦੇਖ ਰਹੇ ਸੀ।
ਦੋ ਦਿਨ ਬਾਅਦ ਬਹੁਤ ਹੀ ਸਾਦਗੀ ਦੇ ਨਾਲ ਵਿਆਹ ਹੋ ਗਿਆ। ਆਕਾਸ਼ ਦਾ ਮਨ ਕਰ ਰਿਹਾ ਸੀ ਕਿ ਉਹ ਆਪਣੀ ਪਤਨੀ ਨੂੰ ਸਮਝੇ, ਕੁਝ ਆਪਣੀਆਂ ਉਸ ਨੂੰ ਦੱਸੇ ਤੇ ਕੁਝ ਉਸ ਦੀਆਂ ਸੁਣੇ, ਪਰ ਉਸ ਨੂੰ ਮੌਕਾ ਹੀ ਨਹੀਂ ਮਿਲ ਰਿਹਾ ਸੀ ਕਿਉਂਕਿ ਉਸ ਦਾ ਸੁਭਾਅ ਕੁਝ ਵੱਖਰਾ ਹੀ ਸੀ। ਆਕਾਸ਼ ਦੀਆਂ ਭੈਣਾਂ ਨਾਲ ਵੀ ਕੋਈ ਗੱਲ ਨਹੀਂ ਸੀ ਉਹ ਕਰ ਰਹੀ। ਉਸ ਦੀ ਮਾਂ ਉਸ ਨਾਲ ਪਤਾ ਨਹੀਂ ਅੰਗਰੇਜ਼ੀ ਵਿੱਚ ਕੀ ਖਿਟਪਿਟ ਕਰ ਰਹੀ ਸੀ। ਉਸ ਦੀ ਗੱਲ ਦੀ ਨਾ ਹੀ ਆਕਾਸ਼ ਨੂੰ ਸਮਝ ਆ ਰਹੀ ਸੀ ਤੇ ਨਾ ਹੀ ਉਸ ਦੀਆਂ ਭੈਣਾਂ ਨੂੰ। ਸ਼ਾਇਦ ਉੱਥੋਂ ਦੀ ਅੰਗਰੇਜ਼ੀ ਹੀ ਅਲੱਗ ਤਰ੍ਹਾਂ ਦੀ ਸੀ। ਕੁਝ ਬੋਲ ਤਾਂ ਇਸ ਤਰ੍ਹਾਂ ਦੇ ਸੀ ਜੋ ਉਹਨਾਂ ਦੇ ਸਿਰ ਉੱਪਰੋਂ ਦੀ ਲੰਘ ਰਹੇ ਸੀ। ਸ਼ਾਇਦ ਇਸ ਕਰਕੇ ਕਿਉਂਕਿ ਉਹ ਕੈਨੇਡੀਅਨ ਜੰਮਪਲ ਸੀ। ਚਾਰ ਪੰਜ ਦਿਨਾਂ ਬਾਅਦ ਉਹ ਵਾਪਸ ਚਲੇ ਗਏ। ਆਕਾਸ਼ ਨੂੰ ਬਸ ਉਸ ਦਿਨ ਦਾ ਇੰਤਜ਼ਾਰ ਸੀ ਕਿ ਜਲਦ ਤੋਂ ਜਲਦ ਉਸ ਦਾ ਵੀਜ਼ਾ ਆ ਜਾਵੇ। ਆਂਟੀ ਹੋਰਾਂ ਨੂੰ ਗਿਆਂ ਵੀਹ ਪੱਚੀ ਦਿਨ ਹੀ ਹੋਏ ਸੀ ਕਿ ਆਂਟੀ ਨੇ ਫੋਨ ਕਰਕੇ ਕਿਹਾ ਕਿ ਆਕਾਸ਼, ਤੈਨੂੰ ਬਹੁਤ ਬਹੁਤ ਵਧਾਈ ਹੋਵੇ, ਤੇਰਾ ਵੀਜ਼ਾ ਲੱਗ ਗਿਆ। ਹੁਣ ਤੂੰ ਪੂਰੀ ਤਿਆਰੀ ਕਰ ਲੈ, ਟਿਕਟ ਦੇ ਪੈਸੇ ਵੀ ਮੈਂ ਭੇਜ ਦੇਵਾਂਗੀ, ਤੂੰ ਕਿਸੇ ਵੀ ਗੱਲ ਦੀ ਕੋਈ ਵੀ ਫਿਕਰ ਨਾ ਕਰ। ਇਹ ਗੱਲਾਂ ਸੁਣ ਕੇ ਤਾਂ ਮਾਂ-ਬਾਪ ਫੁੱਲੇ ਨਹੀਂ ਸੀ ਸਮਾ ਰਹੇ ਕਿ ਇੰਨੇ ਚੰਗੇ ਰਿਸ਼ਤੇਦਾਰ ਮਿਲੇ ਆ। ਕੁਝ ਦਿਨਾਂ ਬਾਅਦ ਉਸ ਦੀ ਵੀ ਟਿਕਟ ਹੋ ਗਈ ਤੇ ਉਸਨੇ ਆਪਣਾ ਸਾਰਾ ਸਮਾਨ ਪੈਕ ਕਰ ਲਿਆ। ਉਹ ਬਹੁਤ ਖੁਸ਼ ਲੱਗ ਰਿਹਾ ਸੀ। ਉਸ ਦੀ ਮਾਂ ਨੇ ਉਸ ਦੇ ਸਿਰ ਤੇ ਪਿਆਰ ਨਾਲ ਹੱਥ ਫੇਰਿਆ ਤੇ ਆਸ਼ੀਰਵਾਦ ਦਿੱਤਾ। ਰਾਤ ਦੇ ਸਮੇਂ ਉਹ ਆਪਣੀ ਮਾਂ ਦੇ ਗਲ ਲੱਗਾ ਹੋਇਆ ਸੀ। ਉਸ ਦੀ ਮਾਂ ਉਸ ਨੂੰ ਕਹਿ ਰਹੀ ਸੀ ਕਿ ਪੁੱਤ, ਉੱਥੇ ਜਾ ਕੇ ਸਾਨੂੰ ਭੁੱਲ ਨਾ ਜਾਵੀਂ, ਹਰ ਮਹੀਨੇ ਪੈਸੇ ਪਾ ਦਿਆ ਕਰੀਂ। ਤੈਨੂੰ ਪਤਾ ਹੀ ਆ, ਛੋਟੀ ਦਾ ਵਿਆਹ ਵੀ ਕਰਨਾ। ਮੈਂ ਆਪਣੀ ਧੀ ਦਾ ਵਿਆਹ ਬਹੁਤ ਵਧੀਆ ਕਰਨਾ। ਮੈਂ ਨਹੀਂ ਚਾਹੁੰਦੀ ਉਸ ਦੇ ਵਿਆਹ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਆਵੇ। ਤੂੰ ਤਾਂ ਜਾਣਦਾ ਹੀ ਹੈ ਕਿ ਤੇਰੇ ਪਾਪਾ ਤੋਂ ਹੁਣ ਕੰਮ ਨਹੀਂ ਹੁੰਦਾ। ਜਿੰਨਾ ਕੁ ਕਮਾਉਂਦੇ ਆ ਉਸ ਨਾਲ ਤਾਂ ਘਰ ਵਿੱਚ ਦਾਲ ਰੋਟੀ ਦਾ ਹੀ ਸਰਦਾ। ਜੇ ਰੱਬ ਨੇ ਤੇਰੀ ਕਿਸਮਤ ਖੋਲ੍ਹੀ ਆ ਤਾਂ ਤੈਨੂੰ ਇਹ ਫਾਇਦਾ ਚੱਕਣਾ ਚਾਹੀਦਾ। ਆਕਾਸ਼ ਆਪਣੀ ਮਾਂ ਨੂੰ ਕਹਿਣ ਲੱਗਾ ਕਿ ਹਾਂ ਮਾਂ, ਜਿਵੇਂ ਤੁਸੀਂ ਕਹੋਗੇ ਉਸੇ ਤਰ੍ਹਾਂ ਹੀ ਹੋਵੇਗਾ। ਮੈਂ ਮਿਹਨਤ ਕਰੂੰਗਾ ਤੇ ਹਰ ਮਹੀਨੇ ਤੁਹਾਨੂੰ ਪੈਸੇ ਪਾਇਆ ਕਰੂੰਗਾ। ਥੋੜ੍ਹੇ ਪੈਸੇ ਮੈਂ ਆਂਟੀ ਹੁਣਾਂ ਨੂੰ ਵੀ ਦੇ ਦਿਆ ਕਰੂੰਗਾ, ਤਾਂ ਜੋ ਉਹਨਾਂ ਨੂੰ ਇਹ ਨਾ ਲੱਗੇ ਕਿ ਮੈਂ ਉਹਨਾਂ ਤੇ ਬੋਝ ਆ। ਮਾਂ ਕਹਿਣ ਲੱਗੀ, ਠੀਕ ਆ ਪੁੱਤ, ਜਿਵੇਂ ਤੈਨੂੰ ਸਹੀ ਲੱਗਦਾ, ਰੱਬ ਤੈਨੂੰ ਹਮੇਸ਼ਾ ਖੁਸ਼ ਰੱਖੇ। ਸਵੇਰ ਦੇ ਸੱਤ ਵਜੇ ਦੀ ਫਲਾਈਟ ਸੀ। ਉਸ ਦੇ ਦੋਸਤ ਉਸ ਨੂੰ ਲੈਣ ਆਏ ਤੇ ਏਅਰਪੋਰਟ ਤੱਕ ਛੱਡਣ ਵੀ ਗਏ। ਜਹਾਜ਼ ਵਿੱਚ ਬੈਠਦਿਆਂ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀ, ਕਿਉਂਕਿ ਇਹ ਉਸ ਦਾ ਪਹਿਲਾ ਹਵਾਈ ਸਫ਼ਰ ਸੀ, ਉਹ ਵੀ ਸਿੱਧਾ ਕੈਨੇਡਾ ਦਾ। ਇਸ ਲਈ ਉਸ ਦੀ ਖੁਸ਼ੀ ਤਾਂ ਸੱਤਵੇਂ ਅਸਮਾਨ ਤੇ ਸੀ। ਜਦੋਂ ਪਹੁੰਚ ਗਿਆ ਤਾਂ ਉਸ ਨੂੰ ਲੈਣ ਇਕੱਲੀ ਆਂਟੀ ਹੀ ਆਈ ਸੀ। ਉਹ ਨਹੀਂ ਆਈ ਸੀ ਜਿਸ ਦੇ ਨਾਲ ਉਸ ਦਾ ਵਿਆਹ ਹੋਇਆ ਸੀ, ਯਾਨੀ ਕਿ ਉਸ ਦੀ ਪਤਨੀ ਜੈਸੀ। ਆਂਟੀ ਆਕਾਸ਼ ਨੂੰ ਲੈ ਕੇ ਘਰ ਆ ਗਈ ਸੀ। ਛੋਟਾ ਜਿਹਾ ਘਰ ਸੀ, ਬਾਹਰ ਛੋਟਾ ਜਿਹਾ ਗਾਰਡਨ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਦੋ ਪੈਰ ਪੁੱਟੀਏ ਤਾਂ ਖਤਮ ਹੋ ਜਾਏ। ਜਿਵੇਂ ਹੀ ਉਹ ਅੰਦਰ ਗਿਆ ਤਾਂ ਉਸਨੇ ਦੇਖਿਆ ਕਿ ਅੰਦਰ ਇੱਕ ਛੋਟਾ ਜਿਹਾ ਕਮਰਾ ਸੀ ਤੇ ਕਿਚਨ ਸੀ। ਪੌੜੀਆਂ ਵੀ ਬਹੁਤ ਛੋਟੀਆਂ-ਛੋਟੀਆਂ ਸੀ। ਆਂਟੀ ਕਹਿਣ ਲੱਗੀ ਕਿ ਤੇਰਾ ਕਮਰਾ ਉੱਪਰ ਹੈ। ਆਕਾਸ਼ ਉੱਪਰ ਤਾਂ ਚਲਾ ਗਿਆ, ਪਰ ਉਸਨੂੰ ਇਹ ਪਤਾ ਨਹੀਂ ਸੀ ਲੱਗ ਰਿਹਾ ਕਿ ਉਸਦਾ ਕਮਰਾ ਕਿਹੜਾ ਹੈ। ਇੰਨਾ ਭਾਰਾ ਅਟੈਚੀ ਚੁੱਕ ਕੇ ਉਹ ਮਸਾਂ ਹੀ ਉੱਪਰ ਤੱਕ ਲੈ ਕੇ ਗਿਆ ਸੀ। ਪਹੁੰਚ ਕੇ ਫਿਰ ਉਹ ਪੁੱਛਣ ਲੱਗਾ, ਆਂਟੀ ਮੇਰਾ ਕਮਰਾ ਕਿਹੜਾ, ਰਾਈਟ ਜਾਂ ਫਿਰ ਲੈਫਟ? ਆਂਟੀ ਕਹਿਣ ਲੱਗੀ, ਲੈਫਟ, ਕਿਉਂਕਿ ਰਾਈਟ ਵਾਲਾ ਕਮਰਾ ਮੇਰੀ ਬੇਟੀ ਦਾ।
ਇਹ ਗੱਲ ਸੁਣ ਕੇ ਆਕਾਸ਼ ਨੂੰ ਕਾਫੀ ਹੈਰਾਨੀ ਹੋਈ। ਫਿਰ ਉਹ ਆਪਣਾ ਅਟੈਚੀ ਰਾਈਟ ਵਾਲੇ ਕਮਰੇ ਵਿੱਚ ਹੀ ਰੱਖ ਦਿੰਦਾ। ਕਮਰਾ ਇੰਨਾ ਕੁ ਛੋਟਾ ਸੀ ਕਿ ਉਸ ਵਿੱਚ ਸਿਰਫ ਇੱਕ ਸਿੰਗਲ ਬੈੱਡ ਤੇ ਇੱਕ ਛੋਟੀ ਜਿਹੀ ਅਲਮਾਰੀ ਹੀ ਰੱਖੀ ਹੋਈ ਸੀ। ਤੁਰਨ ਫਿਰਨ ਦੀ ਜਗ੍ਹਾ ਤਾਂ ਹੈ ਹੀ ਨਹੀਂ ਸੀ, ਨਾ ਹੀ ਵਾਸ਼ਰੂਮ, ਸ਼ਾਇਦ ਬਾਹਰ ਸੀ। ਉਸਨੇ ਆਪਣਾ ਸਮਾਨ ਰੱਖਿਆ, ਆਪਣੇ ਕੱਪੜੇ ਅਲਮਾਰੀ ਵਿੱਚ ਸੈੱਟ ਕਰਕੇ ਰੱਖਣ ਲੱਗ ਪਿਆ। ਉਸਨੇ ਆਪਣਾ ਇੱਕ ਟੀ-ਸ਼ਰਟ ਪਜਾਮਾ ਬਾਹਰ ਕੱਢ ਲਿਆ। ਵਾਸ਼ਰੂਮ ਬਾਹਰ ਸੀ, ਇਸ ਲਈ ਉਹ ਫਰੈਸ਼ ਹੋ ਕੇ ਆ ਗਿਆ। ਥੋੜ੍ਹੇ ਟਾਈਮ ਬਾਅਦ ਜਦੋਂ ਥੱਲੇ ਆਇਆ ਤਾਂ ਉਸਨੂੰ ਜੈਸੀ ਕਿਤੇ ਵੀ ਨਜ਼ਰ ਨਹੀਂ ਆ ਰਹੀ ਸੀ। ਆਂਟੀ ਨੇ ਕਿਹਾ, ਆ ਜਾ, ਮੈਂ ਖਾਣਾ ਲਗਾ ਦਿੱਤਾ, ਖਾ ਲੈ। ਆਂਟੀ ਨੇ ਟੇਬਲ ਤੇ ਖਾਣਾ ਲਗਾਇਆ ਹੋਇਆ ਸੀ। ਖਾਣਾ ਉਸਨੇ ਇਕੱਲੇ ਹੀ ਖਾਧਾ ਸੀ। ਜੈਸੀ ਉਸ ਸਮੇਂ ਵੀ ਉਸਦੇ ਨਾਲ ਨਹੀਂ ਸੀ। ਆਪਣੀ ਸੱਸ ਨਾਲ ਉਹ ਹਜੇ ਜ਼ਿਆਦਾ ਘੁਲਿਆ ਮਿਲਿਆ ਨਹੀਂ ਸੀ, ਇਸ ਲਈ ਆਪਣੀ ਪਤਨੀ ਜੈਸੀ ਦਾ ਪੁੱਛ ਨਾ ਸਕਿਆ। ਸ਼ਾਇਦ ਝਿਜਕ ਰਿਹਾ ਸੀ। ਉਹ ਸੋਚਣ ਲੱਗਾ, ਸ਼ਾਇਦ ਮੇਰੀ ਪਤਨੀ ਆਪਣੇ ਕਮਰੇ ਵਿੱਚ ਬੈਠੀ ਹੋਵੇਗੀ। ਕੀ ਪਤਾ ਉਸਦੀ ਮਾਂ ਨੇ ਉਸ ਨੂੰ ਤਿਆਰ ਕਰਨਾ ਹੋਵੇ, ਫਿਰ ਉਸ ਨੂੰ ਮੇਰੇ ਕੋਲ ਭੇਜਣਾ ਹੋਵੇ, ਤਾਂ ਜੋ ਅਸੀਂ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਸਕੀਏ। ਜੋ ਸੁਪਨੇ ਇੱਕ ਆਮ ਆਦਮੀ ਦੇਖਦਾ, ਉਹ ਸੁਪਨੇ ਆਕਾਸ਼ ਨੇ ਵੀ ਦੇਖੇ ਹੋਏ ਸੀ। ਆਂਟੀ ਦੀ ਬੇਟੀ ਬਹੁਤ ਸੋਹਣੀ ਸੀ, ਪਰ ਆਕਾਸ਼ ਨੂੰ ਉਹ ਕਿਤੇ ਵੀ ਨਜ਼ਰ ਨਹੀਂ ਆ ਰਹੀ ਸੀ। ਆਕਾਸ਼ ਹੈਰਾਨ ਸੀ, ਕੈਨੇਡਾ 'ਚ ਰਹਿਣ ਦੇ ਬਾਵਜੂਦ ਵੀ ਉਹ ਇੰਨੀ ਸ਼ਰਮੀਲੀ ਆ ਕਿ ਸਾਹਮਣੇ ਨਹੀਂ ਆ ਰਹੀ। ਆਂਟੀ ਵੀ ਆਕਾਸ਼ ਦੇ ਨਾਲ ਇੱਧਰ-ਉੱਧਰ ਦੀਆਂ ਗੱਲਾਂ ਕਰ ਰਹੀ ਸੀ ਤੇ ਕਹਿ ਰਹੀ ਸੀ ਕਿ ਮੈਂ ਇੱਕ ਦੋ ਜਗ੍ਹਾ ਪਤਾ ਕੀਤਾ, ਕੱਲ੍ਹ ਤੈਨੂੰ ਟੈਸਟ ਲਈ ਜਾਣਾ ਪੈਣਾ, ਕਿਉਂਕਿ ਜਦ ਤੈਨੂੰ ਇਸ ਜਗ੍ਹਾ ਦਾ ਲਾਇਸੈਂਸ ਮਿਲ ਗਿਆ ਫੇਰ ਹੀ ਤੈਨੂੰ ਵਧੀਆ ਤੋਂ ਵਧੀਆ ਨੌਕਰੀ ਮਿਲ ਸਕਦੀ ਹੈ। ਮੇਰੀ ਕਿਸੇ ਕਰੀਬੀ ਬੰਦੇ ਨਾਲ ਗੱਲ ਹੋ ਗਈ ਹੈ, ਉਹ ਕਿਰਾਏ ਤੇ ਟੈਕਸੀ ਦਿੰਦਾ, ਮਤਲਬ ਰੋਜ਼ ਦਾ ਸੌ ਡਾਲਰ ਉਸਨੂੰ ਦੇਣਾ ਪੈਣਾ ਤੇ ਬਾਕੀ ਜੋ ਵੀ ਕਮਾਈ ਹੋਊ ਉਹ ਪੈਸੇ ਤੇਰੇ ਆ। ਉਹ ਕਹਿਣ ਲੱਗਾ, ਠੀਕ ਆ ਆਂਟੀ, ਮੈਂ ਟੈਸਟ ਦੇ ਆਵਾਂਗਾ, ਫਿਰ ਜਦੋਂ ਮੇਰਾ ਡਰਾਈਵਿੰਗ ਲਾਇਸੈਂਸ ਬਣ ਗਿਆ ਫਿਰ ਜਿਵੇਂ ਤੁਸੀਂ ਕਹੋਗੇ ਉਸੇ ਤਰ੍ਹਾਂ ਹੀ ਹੋਵੇਗਾ। ਉਸਨੇ ਰਾਤ ਦਾ ਖਾਣਾ ਵੀ ਖਤਮ ਕਰ ਦਿੱਤਾ, ਪਰ ਹਜੇ ਤੱਕ ਵੀ ਜੈਸੀ ਦੇ ਉਸਨੂੰ ਦਰਸ਼ਨ ਨਹੀਂ ਹੋਏ ਸੀ। ਨਾ ਹੀ ਉਸਦੀ ਸੱਸ ਨੇ ਇਸ ਬਾਰੇ ਕੋਈ ਗੱਲ ਕੀਤੀ ਸੀ ਕਿ ਅੱਜ ਜੈਸੀ ਤੇਰੇ ਕਮਰੇ 'ਚ ਆਵੇਗੀ ਜਾਂ ਤੂੰ ਉਸਦੇ ਕਮਰੇ 'ਚ ਜਾਣਾ। ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੋ ਰਹੀ ਸੀ, ਬਸ ਕੰਮ ਦੀਆਂ ਹੀ ਗੱਲਾਂ ਹੋ ਰਹੀਆਂ ਸੀ। ਰਾਤ ਦੇ ਦਸ ਵੱਜ ਚੁੱਕੇ ਸੀ। ਉਸਦੀ ਸੱਸ ਕਹਿਣ ਲੱਗੀ ਕਿ ਬੇਟਾ, ਮੈਨੂੰ ਤਾਂ ਬਹੁਤ ਨੀਂਦ ਆ ਰਹੀ ਹੈ, ਮੈਂ ਆਪਣੇ ਕਮਰੇ ਵਿੱਚ ਸੌਣ ਲਈ ਜਾ ਰਹੀ ਹਾਂ, ਤੂੰ ਵੀ ਆਪਣੇ ਕਮਰੇ ਵਿੱਚ ਜਾ ਕੇ ਸੌਂ ਜਾ। ਆਕਾਸ਼ ਦਾ ਕਮਰਾ ਉੱਪਰ ਸੀ ਤੇ ਉਹ ਉੱਪਰ ਚਲਾ ਗਿਆ ਤੇ ਆਪਣੇ ਕਮਰੇ ਵਿੱਚ ਆ ਕੇ ਪੈ ਗਿਆ, ਪਰ ਉਸਨੇ ਦਰਵਾਜ਼ਾ ਬੰਦ ਨਹੀਂ ਕੀਤਾ ਸੀ। ਜੈਸੀ ਦਾ ਕਮਰਾ ਹਜੇ ਤੱਕ ਵੀ ਬੰਦ ਪਿਆ ਸੀ। ਆਕਾਸ਼ ਨੂੰ ਲੱਗਿਆ ਸ਼ਾਇਦ ਉਹ ਕਮਰੇ ਚੋਂ ਬਾਹਰ ਹੀ ਨਹੀਂ ਆਈ, ਕਿਉਂਕਿ ਨਾ ਉਸਨੇ ਦੁਪਹਿਰ ਦਾ ਖਾਣਾ ਖਾਧਾ ਨਾ ਰਾਤ ਦਾ। ਪਰ ਇਸ ਸਭ ਦੀ ਵਜ੍ਹਾ ਕੀ ਸੀ? ਸੱਸ ਨੇ ਵੀ ਇਹ ਗੱਲ ਨਹੀਂ ਕਹੀ ਸੀ ਕਿ ਤੇਰੀ ਪਤਨੀ ਤੇਰੇ ਕਮਰੇ ਵਿੱਚ ਆਵੇਗੀ। ਇਹ ਸਭ ਸੋਚ ਕੇ ਆਕਾਸ਼ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਿਹਾ ਸੀ। ਇਹ ਕੀ ਹੋ ਰਿਹਾ?
ਰਾਤ ਦੇ ਦੋ ਵਜੇ ਦੇ ਕਰੀਬ ਉਸ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਕੋਈ ਪੌੜੀਆਂ ਤੇ ਚੜ੍ਹ ਰਿਹਾ ਹੋਵੇ। ਉਸ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਸੀ। ਉਸ ਦੀ ਅੱਖ ਖੁੱਲ੍ਹ ਗਈ। ਆਪਣੇ ਸਾਹਮਣੇ ਜੈਸੀ ਨੂੰ ਦੇਖ ਕੇ ਉਸ ਦੇ ਹੋਸ਼ ਉੱਡ ਗਏ ਸੀ। ਉਹ ਪੂਰੀ ਤਰ੍ਹਾਂ ਨਸ਼ੇ ਵਿੱਚ ਧੁੱਤ ਸੀ ਤੇ ਡਗਮਗਾਉਂਦੇ ਕਦਮਾਂ ਦੇ ਨਾਲ ਗਾਣਾ ਗਾਉਂਦੀ ਆਪਣੇ ਕਮਰੇ ਵੱਲ ਨੂੰ ਜਾ ਰਹੀ ਸੀ। ਜਦ ਆਕਾਸ਼ ਕਮਰੇ ਤੋਂ ਬਾਹਰ ਆਇਆ ਤਾਂ ਉਸਨੇ ਦੇਖਿਆ ਕਿ ਉਹ ਚਾਬੀ ਨਾਲ ਆਪਣੇ ਕਮਰੇ ਦਾ ਲੌਕ ਖੋਲ੍ਹ ਰਹੀ ਹੈ। ਦਰਵਾਜ਼ਾ ਖੋਲ੍ਹ ਕੇ ਅੰਦਰ ਚਲੀ ਗਈ ਤੇ ਉਸਨੇ ਕਮਰੇ ਦਾ ਦਰਵਾਜ਼ਾ ਅੰਦਰੋਂ ਬਹੁਤ ਜ਼ੋਰ ਨਾਲ ਬੰਦ ਕੀਤਾ। ਉਸਦੀ ਇਹ ਹਾਲਤ ਦੇਖ ਕੇ ਆਕਾਸ਼ ਦੇ ਤਾਂ ਪੈਰਾਂ ਥੱਲਿਓਂ ਜ਼ਮੀਨ ਹੀ ਨਿਕਲ ਗਈ, ਕਿਉਂਕਿ ਜਿਸ ਨੂੰ ਉਹ ਪੂਰੇ ਦਿਨ ਤੋਂ ਲੱਭ ਰਿਹਾ ਸੀ ਉਹ ਘਰ ਵਿੱਚ ਹੈ ਹੀ ਨਹੀਂ ਸੀ। ਉਸਦੀ ਮਾਂ ਨੂੰ ਵੀ ਉਸਦੀ ਕੋਈ ਪਰਵਾਹ ਨਹੀਂ ਸੀ। ਰਾਤ ਦੇ ਦੋ ਵਜੇ ਉਹ ਘਰ ਆਈ ਸੀ, ਉਹ ਵੀ ਸ਼ਰਾਬ ਨਾਲ ਰੱਜ ਕੇ। ਉਹ ਸੋਚ ਰਿਹਾ ਸੀ ਕਿ ਉਸਦੀ ਮਾਂ ਨੂੰ ਆਪਣੀ ਧੀ ਦੀ ਕੋਈ ਖਬਰਸਾਰ ਹੀ ਨਹੀਂ। ਇਹ ਸਵਾਲ ਵਾਰ-ਵਾਰ ਆਕਾਸ਼ ਦੇ ਦਿਮਾਗ ਵਿੱਚ ਘੁੰਮ ਰਹੇ ਸੀ। ਉਸ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਉਹ ਹਰ ਗੱਲ ਤੋਂ ਅਣਜਾਣ ਸੀ। ਉਹ ਵਾਪਸ ਆਪਣੇ ਕਮਰੇ ਵਿੱਚ ਆ ਕੇ ਪੈ ਗਿਆ, ਪਰ ਸਾਰੀ ਰਾਤ ਉਸ ਨੂੰ ਨੀਂਦ ਨਾ ਆਈ। ਉਹ ਆਪਣੀ ਪਤਨੀ, ਜਿਸ ਨਾਲ ਉਸ ਦਾ ਵਿਆਹ ਹੋਇਆ ਸੀ, ਉਸ ਦੇ ਬਾਰੇ ਸੋਚਦਾ ਰਿਹਾ ਤੇ ਫਿਰ ਇਰਾਦਾ ਕੀਤਾ ਕਿ ਇਸ ਬਾਰੇ ਮੈਂ ਸਵੇਰੇ ਆਪਣੀ ਸੱਸ ਨਾਲ ਗੱਲ ਕਰਾਂਗਾ ਕਿ ਉਹਨਾਂ ਦੀ ਬੇਟੀ ਰਾਤ ਦੇ ਦੋ ਵਜੇ ਤੱਕ ਘਰ ਕਿਉਂ ਆਉਂਦੀ ਆ, ਉਹ ਵੀ ਸ਼ਰਾਬ ਪੀ ਕੇ। ਸਵੇਰ ਹੁੰਦਿਆਂ ਹੀ ਆਕਾਸ਼ ਉੱਠ ਗਿਆ ਸੀ, ਕਿਉਂਕਿ ਟਾਈਮ ਨਾਲ ਉੱਠਣ ਦਾ ਆਦੀ ਜੋ ਸੀ। ਜਿਵੇਂ ਹੀ ਉਹ ਹੇਠਾਂ ਆਇਆ, ਉਸਨੇ ਦੇਖਿਆ ਘਰ ਖਾਲੀ ਪਿਆ ਸੀ। ਸ਼ਾਇਦ ਉਸ ਦੀ ਸੱਸ ਹਜੇ ਉੱਠੀ ਨਹੀਂ ਸੀ। ਕਿਚਨ ਵਿੱਚ ਰੱਖੇ ਹੋਏ ਭਾਂਡੇ ਉਸੇ ਤਰ੍ਹਾਂ ਹੀ ਪਏ ਹੋਏ ਸੀ ਤੇ ਕਿਚਨ ਵੀ ਕਾਫੀ ਗੰਦਾ ਹੋਇਆ ਪਿਆ ਸੀ। ਉਸਨੇ ਆਪਣੇ ਲਈ ਚਾਹ ਬਣਾਈ ਤੇ ਕੁਝ ਖਾਣ ਲਈ ਲੱਭਣ ਲੱਗਾ। ਉਸਨੇ ਫਰਿੱਜ ਖੋਲ੍ਹ ਕੇ ਇੱਕ ਬ੍ਰੈਡ ਕੱਢਿਆ, ਉਸ ਤੇ ਜੈਮ ਲਗਾ ਕੇ ਖਾਣ ਲੱਗਾ। ਕੁਝ ਟਾਈਮ ਬਾਅਦ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਉਸਨੇ ਦੇਖਿਆ ਕਿ ਉਸ ਦੀ ਸੱਸ ਕਮਰੇ ਤੋਂ ਬਾਹਰ ਆ ਗਈ ਹੈ। ਉਸਨੇ ਆਪਣੇ ਸਿਰ ਤੇ ਹੱਥ ਮਾਰਿਆ, ਪਰ ਕਿਹਾ ਕੁਝ ਨਹੀਂ। ਸੱਸ ਆਕਾਸ਼ ਦੇ ਕੋਲ ਆਈ, ਉਸ ਨੂੰ ਕਹਿਣ ਲੱਗੀ, ਮੇਰੀ ਕਮਰ 'ਚ ਥੋੜ੍ਹਾ ਦਰਦ ਹੋ ਰਿਹਾ, ਬ੍ਰੇਕਫਾਸਟ ਕਰਨ ਤੋਂ ਬਾਅਦ ਕਿਚਨ ਦੇ ਸਾਰੇ ਭਾਂਡੇ ਧੋ ਦੇਵੀਂ ਤੇ ਕਿਚਨ ਵੀ ਕਲੀਨ ਕਰ ਦੇਵੀਂ, ਕਿਉਂਕਿ ਸਿੱਧੀ ਜਿਹੀ ਗੱਲ ਹੈ, ਤੂੰ ਫ੍ਰੀ ਬੈਠ ਕੇ ਕਰਨਾ ਵੀ ਕੀ ਹੈ। ਉਹ ਕਹਿਣ ਲੱਗਾ ਕਿ ਆਂਟੀ, ਮੈਂ ਕੁਝ ਸਮਝਿਆ ਨਹੀਂ। ਆਕਾਸ਼ ਨੇ ਤਾਂ ਆਪਣੇ ਘਰ ਕਦੀ ਇਸ ਤਰ੍ਹਾਂ ਕੰਮ ਨਹੀਂ ਸੀ ਕੀਤਾ, ਕਿਉਂਕਿ ਇਹ ਕੰਮ ਤਾਂ ਘਰ ਦੀਆਂ ਔਰਤਾਂ ਹੀ ਕਰਦੀਆਂ, ਆਦਮੀ ਨਹੀਂ। ਫਿਰ ਉਹ ਇਹ ਕੰਮ ਕਿਉਂ ਕਰਦਾ? ਸੱਸ ਕਹਿਣ ਲੱਗੀ, ਇਹਦੇ ਵਿੱਚ ਸਮਝਣ ਤੇ ਸਮਝਾਉਣ ਵਾਲੀ ਕਿਹੜੀ ਗੱਲ ਹੈ? ਤੇਰੀ ਭਾਸ਼ਾ ਵਿੱਚ ਹੀ ਤਾਂ ਕਿਹਾ, ਮੈਂ ਅੰਗਰੇਜ਼ੀ ਵਿੱਚ ਤਾਂ ਕੁਝ ਬੋਲੀ ਨਹੀਂ ਜੋ ਤੈਨੂੰ ਸਮਝ ਨਹੀਂ ਲੱਗਿਆ। ਤੇਰੇ ਕਹਿਣ ਤੇ ਮੈਂ ਦੁਬਾਰਾ ਫੇਰ ਦੱਸ ਦਿੰਨੀ ਆ ਕਿ ਬ੍ਰੇਕਫਾਸਟ ਕਰਨ ਤੋਂ ਬਾਅਦ ਭਾਂਡੇ ਧੋ ਦੇਵੀਂ ਤੇ ਕਿਚਨ ਵੀ ਪੂਰੀ ਤਰ੍ਹਾਂ ਸਾਫ਼ ਕਰ ਦੇਵੀਂ। ਉਹ ਚੁੱਪ ਹੋ ਗਿਆ ਤੇ ਭਾਂਡੇ ਧੋਣ ਲੱਗਿਆ। ਉਸਨੇ ਰਸੋਈ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਸੀ। ਹਜੇ ਉਹ ਕੰਮ ਕਰਕੇ ਫ੍ਰੀ ਹੋਇਆ ਹੀ ਸੀ ਕਿ ਇੰਨੇ ਨੂੰ ਸੱਸ ਨੇ ਫਿਰ ਇੱਕ ਸਵਾਲ ਕੀਤਾ, ਤੈਨੂੰ ਚਾਹ ਬਣਾਉਣੀ ਆਉਂਦੀ ਆ? ਫਿਰ ਇਸ ਤੋਂ ਪਹਿਲਾਂ ਕਿ ਆਕਾਸ਼ ਕੋਈ ਜਵਾਬ ਦਿੰਦਾ, ਉਹ ਆਂਟੀ ਬੋਲਣ ਲੱਗ ਪਈ, ਆਉਂਦੀ ਹੋਣੀ ਆ, ਆਪਣੇ ਲਈ ਵੀ ਤਾਂ ਖੁਦ ਹੀ ਬਣਾ ਕੇ ਪੀਤੀ ਆ। ਇੱਕ ਕੰਮ ਕਰ, ਮੇਰੇ ਲਈ ਇੱਕ ਕੱਪ ਚਾਹ ਦਾ ਬਣਾ, ਫਿਰ ਮੈਂ ਤੈਨੂੰ ਦੱਸੂੰਗੀ ਕਿ ਕੰਮ ਤੇ ਕਿੱਥੇ ਜਾਣਾ।
ਉਸਨੇ ਚਾਹ ਬਣਾਈ, ਬ੍ਰੇਕਫਾਸਟ ਰੈਡੀ ਕੀਤਾ। ਇੰਨੇ ਨੂੰ ਜੈਸੀ ਵੀ ਆਪਣੇ ਕਮਰੇ ਤੋਂ ਹੇਠਾਂ ਆ ਗਈ ਤੇ ਕਹਿਣ ਲੱਗੀ, ਮੌਮ, ਮੈਂ ਬ੍ਰੇਕਫਾਸਟ ਨਹੀਂ ਕਰਨਾ, ਮੈਂ ਜਾ ਰਹੀ ਹਾਂ। ਉਹ ਰੈਡੀ ਹੋ ਕੇ ਹੀ ਆਈ ਸੀ। ਉਸ ਦੀਆਂ ਅੱਖਾਂ ਵਿੱਚ ਹਜੇ ਵੀ ਨਸ਼ੇ ਦੀ ਲੋਰ ਸਾਫ਼ ਦਿਖਾਈ ਦੇ ਰਹੀ ਸੀ। ਉਸ ਦੀ ਮਾਂ ਨੇ ਉਸ ਨੂੰ ਗਲ ਨਾਲ ਲਾਇਆ ਤੇ ਪਿਆਰ ਕਰਨ ਲੱਗੀ। ਕਹਿੰਦੀ ਕਿ ਓਕੇ, ਠੀਕ ਆ ਬੇਟਾ, ਜਾਓ, ਪਰ ਰਾਤ ਨੂੰ ਜਲਦੀ ਘਰ ਵਾਪਸ ਆ ਜਾਇਓ। ਉਹ ਕਹਿਣ ਲੱਗੀ, Okay, I will try my best. ਇਹ ਕਹਿ ਕੇ ਉਹ ਘਰੋਂ ਜਾ ਚੁੱਕੀ ਸੀ। ਆਕਾਸ਼ ਨੇ ਪੁੱਛਿਆ ਕਿ ਆਂਟੀ, ਜੈਸੀ ਕਿੱਥੇ ਗਈ ਆ? ਤਾਂ ਉਹ ਕਹਿਣ ਲੱਗੀ, ਕੁਝ ਨਹੀਂ, ਬਸ ਨੌ ਤੋਂ ਪੰਜ ਉਸ ਦੀ ਜੌਬ ਆ, ਬਾਅਦ ਵਿੱਚ ਉਹ ਆਪਣੇ ਫਰੈਂਡਸ ਨਾਲ ਘੁੰਮਣ ਚਲੀ ਜਾਂਦੀ ਆ। ਫਿਰ ਉਹ ਕਹਿਣ ਲੱਗਾ, ਉਹ ਘਰ ਕਿਉਂ ਨਹੀਂ ਰਹਿੰਦੀ? ਤਾਂ ਉਸ ਦੀ ਸੱਸ ਨੇ ਕਿਹਾ, ਇਹ ਇੰਡੀਆ ਨਹੀਂ ਆ ਜੋ ਔਰਤਾਂ ਘਰ ਵਿੱਚ ਰਹਿਣ, ਇੱਥੇ ਹਰ ਕੋਈ ਜੌਬ ਕਰਦਾ ਤੇ ਇੱਥੇ ਕੰਮ ਦੀ ਵੈਲਿਊ ਆ। ਹਰ ਇੱਕ ਇਨਸਾਨ ਨੂੰ ਕਮਾਉਣਾ ਪੈਂਦਾ ਤਾਂ ਹੀ ਗੁਜ਼ਾਰਾ ਹੁੰਦਾ। ਆਕਾਸ਼ ਕਹਿਣ ਲੱਗਾ, ਇਹ ਤਾਂ ਮੈਨੂੰ ਵੀ ਪਤਾ, ਜੇ ਪੰਜ ਵਜੇ ਉਸ ਦੀ ਡਿਊਟੀ ਖਤਮ ਹੋ ਜਾਂਦੀ ਹੈ ਤਾਂ ਉਸ ਨੂੰ ਛੇ ਸੱਤ ਵਜੇ ਤੱਕ ਘਰ ਆ ਜਾਣਾ ਚਾਹੀਦਾ। ਇਹ ਸੁਣ ਕੇ ਉਸ ਦੀ ਸੱਸ ਦੇ ਮੱਥੇ ਤੇ ਤਿਉੜੀਆਂ ਪੈ ਗਈਆਂ। ਉਹ ਕਹਿਣ ਲੱਗੀ, ਦੇਖ, ਇੰਡੀਅਨ ਪਤੀ ਬਣਨ ਦੀ ਤੈਨੂੰ ਕੋਈ ਲੋੜ ਨਹੀਂ। ਮੇਰੀ ਬੇਟੀ ਬਹੁਤ ਆਜ਼ਾਦ ਵਿਚਾਰਾਂ ਵਾਲੀ ਆ। ਸ਼ੁਰੂ ਤੋਂ ਹੀ ਉਸਨੇ ਇਸ ਤਰ੍ਹਾਂ ਦਾ ਹੀ ਮਾਹੌਲ ਦੇਖਿਆ ਤੇ ਇਸ ਮਾਹੌਲ ਵਿੱਚ ਰਹਿਣ ਦੀ ਉਹ ਆਦੀ ਆ। ਉਸ ਨੂੰ ਤਾਂ ਇੱਥੇ ਇੱਕ ਤੋਂ ਇੱਕ ਵਧੀਆ ਰਿਸ਼ਤਾ ਆ ਰਿਹਾ ਸੀ, ਪਰ ਇਸ ਦੇ ਪਾਪਾ ਨੂੰ ਹੀ ਜਾਤ ਪਾਤ ਦੀ ਪਈ ਹੋਈ ਸੀ। ਪਰ ਇਸ ਦਾ ਮਤਲਬ ਇਹ ਨਹੀਂ ਕਿ ਤੂੰ ਮੇਰੀ ਬੇਟੀ ਤੇ ਰੋਹਬ ਝਾੜੇਂਗਾ। ਤੈਨੂੰ ਪਤਾ ਨਹੀਂ ਘਰ ਜਵਾਈ ਕੀ ਹੁੰਦਾ? ਘਰ ਜਵਾਈ ਸਹੁਰੇ ਪਰਿਵਾਰ ਵਿੱਚ ਨੂੰਹਾਂ ਦੀ ਤਰ੍ਹਾਂ ਰਹਿੰਦੇ ਆ, ਉੱਚੀ ਆਵਾਜ਼ ਵਿੱਚ ਗੱਲ ਨਹੀਂ ਕਰਦੇ। ਉਹ ਚੁੱਪ ਹੋ ਗਿਆ। ਥੋੜ੍ਹੇ ਟਾਈਮ ਬਾਅਦ ਉਸ ਦੀ ਸੱਸ ਉਸ ਨੂੰ ਟੈਸਟ ਦਿਵਾਉਣ ਲਈ ਲੈ ਗਈ। ਉਸਨੇ ਟੈਸਟ ਵਧੀਆ ਦਿੱਤਾ, ਲਾਇਸੈਂਸ ਵੀ ਉਸਦਾ ਛੇਤੀ ਬਣ ਗਿਆ। ਅੱਜ ਰਾਤ ਫੇਰ ਜੈਸੀ ਦੋ ਵਜੇ ਘਰ ਆਈ ਸੀ। ਅੱਜ ਵੀ ਉਸਨੇ ਬਹੁਤ ਸ਼ਰਾਬ ਪੀਤੀ ਹੋਈ ਸੀ। ਸ਼ਾਇਦ ਉਸਦੀ ਇਹੀ ਰੂਟੀਨ ਸੀ। ਉਸਦੀ ਮਾਂ ਵੀ ਇਹ ਸਭ ਕੁਝ ਜਾਣਦੀ ਸੀ, ਪਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਉਸਨੇ ਕਦੇ ਵੀ ਆਪਣੀ ਬੇਟੀ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਕੋਈ ਵੀ ਉਸਨੂੰ ਕੁਝ ਨਹੀਂ ਕਹਿੰਦਾ ਸੀ। ਉਹ ਕੀ ਕਰਦੀ ਆ, ਕਿਉਂ ਕਰਦੀ ਆ, ਇਸ ਨਾਲ ਕਿਸੇ ਨੂੰ ਕੋਈ ਮਤਲਬ ਹੀ ਨਹੀਂ ਸੀ। ਆਖਿਰ ਆਕਾਸ਼ ਇੱਕ ਮਰਦ ਸੀ, ਉਹ ਵੀ ਇੰਡੀਅਨ। ਉਸ ਤੋਂ ਇਹ ਸਭ ਕੁਝ ਕਿੱਥੇ ਬਰਦਾਸ਼ਤ ਹੋਣਾ ਸੀ। ਪਰ ਉਹ ਇਹ ਚਾਹੁੰਦਾ ਸੀ ਕਿ ਸਭ ਤੋਂ ਪਹਿਲਾਂ ਮੈਨੂੰ ਨੌਕਰੀ ਮਿਲ ਜਾਵੇ ਤਾਂ ਜੋ ਮੈਂ ਆਪਣੀ ਪਤਨੀ ਨੂੰ ਇਹ ਸਭ ਕਰਨ ਤੋਂ ਰੋਕ ਸਕਾਂ, ਤਾਂ ਉਹ ਮੈਨੂੰ ਇਹ ਨਾ ਕਵੇ ਕਿ ਤੂੰ ਸਾਡੇ ਟੁਕੜਿਆਂ ਤੇ ਪਲ ਰਿਹਾ। ਫਿਰ ਉਸ ਨੂੰ ਕਿਰਾਏ ਤੇ ਟੈਕਸੀ ਮਿਲ ਗਈ। ਰੋਜ਼ ਦਾ ਸੌ ਡਾਲਰ ਉਸ ਨੂੰ ਟੈਕਸੀ ਵਾਲੇ ਨੂੰ ਦੇਣਾ ਪੈਂਦਾ ਸੀ। ਉਹ ਟੈਕਸੀ ਚਲਾਉਣ ਲੱਗਾ। ਉਸ ਨੂੰ ਪਰਮਿਸ਼ਨ ਵੀ ਮਿਲ ਚੁੱਕੀ ਸੀ। ਉਸ ਨੂੰ ਗੱਡੀ ਚਲਾਉਣ ਦਾ ਵੀ ਬਹੁਤ ਵਧੀਆ ਢੰਗ ਸੀ, ਕਿਉਂਕਿ ਉਹ ਇੰਡੀਆ ਡਰਾਈਵਿੰਗ ਕਰਦਾ ਸੀ। ਨੈੱਟ ਤੋਂ ਸਰਚ ਕਰਨਾ ਉਸ ਦੇ ਲਈ ਕੋਈ ਮੁਸ਼ਕਲ ਕੰਮ ਨਹੀਂ ਸੀ। ਪਹਿਲੇ ਦਿਨ ਹੀ ਉਸਨੇ ਆਪਣਾ ਕੰਮ ਵਧੀਆ ਤਰੀਕੇ ਨਾਲ ਕੀਤਾ। ਸੌ ਡਾਲਰ ਉਸਨੇ ਮਾਲਕ ਨੂੰ ਦਿੱਤੇ ਤੇ ਬਾਕੀ ਆਪਣੀ ਜੇਬ ਵਿੱਚ ਪਾ ਕੇ ਘਰ ਆ ਗਿਆ। ਜਿਵੇਂ ਹੀ ਉਹ ਘਰ ਆਇਆ, ਸਭ ਤੋਂ ਪਹਿਲਾਂ ਉਸਦੀ ਸੱਸ ਨੇ ਉਸਨੂੰ ਇਹੀ ਸਵਾਲ ਪੁੱਛਿਆ ਕਿ ਕੁਝ ਕਮਾਇਆ ਵੀ ਆ? ਉਹ ਕਹਿਣ ਲੱਗਾ, ਹਾਂਜੀ। ਉਸਨੇ ਸਾਰੇ ਪੈਸੇ ਕੱਢ ਕੇ ਆਪਣੀ ਸੱਸ ਦੇ ਹੱਥ ਤੇ ਰੱਖ ਦਿੱਤੇ। ਉਹ ਪੂਰਾ ਚਾਰ ਸੌ ਡਾਲਰ ਸੀ। ਪੈਸੇ ਦੇਖ ਕੇ ਉਸਦੀ ਸੱਸ ਦੀ ਖੁਸ਼ੀ ਦੇਖਣ ਵਾਲੀ ਸੀ। ਉਹ ਥੱਕਿਆ ਹਾਰਿਆ ਕੰਮ ਤੋਂ ਵਾਪਸ ਆ ਗਿਆ ਸੀ, ਪਰ ਉਸਨੇ ਦੇਖਿਆ ਕਿ ਕਿਚਨ 'ਚ ਬਹੁਤ ਗੰਦ ਪਿਆ ਹੋਇਆ ਸੀ।
ਫਿਰ ਉਸ ਦੀ ਸੱਸ ਉਸ ਨੂੰ ਕਹਿਣ ਲੱਗੀ ਕਿ ਆਕਾਸ਼, ਸਭ ਤੋਂ ਪਹਿਲਾਂ ਤੂੰ ਭਾਂਡੇ ਧੋ ਲੈ, ਕਿਉਂਕਿ ਭਾਂਡੇ ਧੋਏਂਗਾ ਫੇਰ ਹੀ ਰੋਟੀ ਖਾਵੇਂਗਾ। ਮੈਂ ਖਾਣਾ ਖਾ ਲਿਆ, ਬੇਟੀ ਨੇ ਵੈਸੇ ਹੀ ਘਰ ਦਾ ਕੁਝ ਖਾਣਾ ਨਹੀਂ। ਰੋਟੀ ਖਾਣ ਤੋਂ ਬਾਅਦ ਬਾਕੀ ਦਾ ਬਚਿਆ ਹੋਇਆ ਕੰਮ ਵੀ ਕਰ ਲਈਂ। ਮੇਰੀ ਸਿਹਤ ਠੀਕ ਨਹੀਂ ਆ, ਨਹੀਂ ਤਾਂ ਮੈਂ ਹੀ ਕਰ ਲੈਣਾ ਸੀ। ਉਸ ਤੋਂ ਬਾਅਦ ਉਸਨੇ ਆਪਣੀ ਬੇਟੀ ਦੇ ਕਮਰੇ ਦੀ ਚਾਬੀ ਆਕਾਸ਼ ਨੂੰ ਫੜਾਈ ਤੇ ਕਹਿਣ ਲੱਗੀ ਕਿ ਉਸ ਦਾ ਕਮਰਾ ਵੀ ਸਾਫ਼ ਕਰ ਦੇਵੀਂ, ਬਹੁਤ ਗੰਦਾ ਹੋਇਆ ਪਿਆ। ਉਹ ਤਾਂ ਆਪਣੀ ਸੱਸ ਦੀਆਂ ਇਹ ਗੱਲਾਂ ਸੁਣ ਕੇ ਹੈਰਾਨ ਹੀ ਹੋ ਗਿਆ ਸੀ, ਪਰ ਫਿਰ ਵੀ ਉਸਨੇ ਸਾਰੇ ਕੰਮ ਕੀਤੇ। ਭਾਂਡੇ ਧੋਣ ਤੋਂ ਬਾਅਦ ਰੋਟੀ ਖਾਧੀ, ਕਿਚਨ ਸਾਫ਼ ਕੀਤਾ ਤੇ ਬਾਅਦ ਵਿੱਚ ਉੱਪਰ ਚਲਾ ਗਿਆ। ਉਸ ਦਾ ਆਪਣਾ ਕਮਰਾ ਤਾਂ ਸਾਫ਼ ਹੀ ਰਹਿੰਦਾ ਸੀ, ਕਿਉਂਕਿ ਉਸ ਦੀ ਆਦਤ ਹੀ ਕੁਝ ਇਸ ਤਰ੍ਹਾਂ ਦੀ ਸੀ। ਉਹ ਆਪਣਾ ਕੰਮ ਆਪ ਹੀ ਕਰਨਾ ਪਸੰਦ ਕਰਦਾ ਸੀ ਤੇ ਸਾਫ਼ ਸੁਥਰਾ ਵੀ ਰਹਿੰਦਾ ਸੀ। ਜਿਵੇਂ ਹੀ ਚਾਬੀ ਲੈ ਕੇ ਉਸਨੇ ਕਮਰਾ ਖੋਲ੍ਹਿਆ ਤਾਂ ਦੇਖਿਆ ਕਿ ਕਮਰੇ 'ਚੋਂ ਬਹੁਤ ਗੰਦੀ ਸਮੈਲ ਆ ਰਹੀ ਸੀ। ਕਮਰੇ ਵਿੱਚ ਇੱਕ ਛੋਟਾ ਜਿਹਾ ਟੇਬਲ ਰੱਖਿਆ ਹੋਇਆ ਸੀ, ਜਿਸ ਦੇ ਉੱਪਰ ਸ਼ਰਾਬ ਦੀਆਂ ਕਿੰਨੀਆਂ ਹੀ ਬੋਤਲਾਂ ਪਈਆਂ ਹੋਈਆਂ ਸੀ। ਬੈੱਡ ਦੀ ਚਾਦਰ ਖਿਲਰੀ ਪਈ ਸੀ, ਪਰਸ ਕਿਤੇ ਡਿੱਗਿਆ ਪਿਆ ਸੀ, ਕੱਪੜੇ ਵੀ ਥਾਂ-ਥਾਂ ਖਿਲਰੇ ਹੋਏ ਸੀ। ਆਕਾਸ਼ ਸੋਚ ਰਿਹਾ ਸੀ ਕਿ ਆਂਟੀ ਦੀ ਬੇਟੀ ਕਿਸ ਤਰ੍ਹਾਂ ਦੀ ਹੈ, ਉਹ ਆਪਣਾ ਕਮਰਾ ਵੀ ਨਹੀਂ ਸਵਾਰ ਸਕਦੀ। ਉਸਨੇ ਧੋਣ ਵਾਲੇ ਸਾਰੇ ਕੱਪੜੇ ਇੱਕ ਟੋਕਰੀ ਵਿੱਚ ਪਾਏ, ਕਮਰੇ ਦਾ ਹੁਲੀਆ ਠੀਕ ਕੀਤਾ ਤੇ ਫਿਰ ਕਮਰੇ 'ਚੋਂ ਬਾਹਰ ਆ ਗਿਆ। ਹਜੇ ਤੱਕ ਉਸਨੇ ਜੈਸੀ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕੀਤੀ ਸੀ ਤੇ ਨਾ ਹੀ ਜੈਸੀ ਨੇ ਕਦੇ ਉਸਨੂੰ ਇੰਨਾ ਮਹੱਤਵ ਦਿੱਤਾ ਸੀ ਜਿੰਨਾ ਪਤੀ ਨੂੰ ਦਿੰਦੇ ਆ। ਬਸ ਸਵੇਰ ਨੂੰ ਉੱਠਦੀ ਤੇ ਆਪਣੀ ਮਾਂ ਨੂੰ ਕਹਿੰਦੀ ਕਿ ਮੈਂ ਜੌਬ ਤੇ ਜਾ ਰਹੀ ਹਾਂ। ਫਿਰ ਰਾਤ ਨੂੰ ਦੋ ਦੋ ਵਜੇ ਤੱਕ ਘਰ ਆਉਂਦੀ। ਆਕਾਸ਼ ਵੱਲ ਤਾਂ ਉਹ ਦੇਖਦੀ ਵੀ ਨਹੀਂ ਸੀ। ਹੁਣ ਉਸਦੀ ਸਹਿਨ ਸ਼ਕਤੀ ਖਤਮ ਹੋ ਚੁੱਕੀ ਸੀ। ਇੱਕ ਦਿਨ ਉਹ ਰਾਤ ਦੇ ਦੋ ਵਜੇ ਤੱਕ ਜਾਗਦਾ ਰਿਹਾ, ਖੁਦ ਵੀ ਕੰਮ ਕਰਕੇ ਆਇਆ ਸੀ ਤੇ ਅੱਜ ਵਾਪਸ ਵੀ ਉਹ ਦਸ ਵਜੇ ਆਇਆ। ਪੰਜ ਸੌ ਦੀ ਬਜਾਏ ਉਸਨੇ ਸੱਤ ਸੌ ਡਾਲਰ ਘਰ ਲਿਆਂਦੇ ਸੀ। ਦਿਨ ਭਰ ਮਿਹਨਤ ਕੀਤੀ ਸੀ, ਪਰ ਫਿਰ ਵੀ ਉਹ ਜਾਗ ਰਿਹਾ ਸੀ, ਕਿਉਂਕਿ ਜੈਸੀ ਉਸਦੀ ਇੱਜ਼ਤ ਸੀ, ਉਸਦੀ ਪਤਨੀ। ਜਿਵੇਂ ਹੀ ਉਹ ਘਰ ਆਈ, ਆਕਾਸ਼ ਵੀ ਆਪਣੇ ਕਮਰੇ ਤੋਂ ਬਾਹਰ ਆਇਆ। ਉਸਨੇ ਜੈਸੀ ਨੂੰ ਕਿਹਾ, ਇਹ ਕੋਈ ਟਾਈਮ ਆਉਣ ਦਾ, ਤੇ ਤੂੰ ਸ਼ਰਾਬ ਕਿਉਂ ਪੀਤੀ ਹੋਈ ਆ? ਉਹ ਕਹਿਣ ਲੱਗੀ, ਹਾਂ ਮੈਂ ਸ਼ਰਾਬ ਪੀਤੀ ਆ, ਪਰ ਇਸ ਨਾਲ ਤੈਨੂੰ ਕੀ ਮਤਲਬ? ਤੂੰ ਜਾ ਕੇ ਆਪਣਾ ਕੰਮ ਕਰ। ਆਕਾਸ਼ ਕਹਿਣ ਲੱਗਾ, ਮੈਨੂੰ ਕਿਉਂ ਨਾ ਮਤਲਬ ਹੋਵੇ, ਤੂੰ ਮੇਰੀ ਪਤਨੀ ਆ, ਮੇਰੀ ਅਮਾਨਤ। ਮੈਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗਾ ਕਿ ਤੂੰ ਇੰਨੀ ਦੇਰ ਰਾਤ ਤੱਕ ਘਰ ਆਵੇਂ ਤੇ ਉਹ ਵੀ ਸ਼ਰਾਬ ਪੀ ਕੇ। ਆਖਿਰ ਤੂੰ ਇੰਨੀ ਦੇਰ ਤੱਕ ਹੁੰਦੀ ਕਿੱਥੇ ਆ? ਕਿਸ ਦੇ ਨਾਲ ਗੁਜ਼ਾਰਦੀ ਆ ਆਪਣਾ ਸਮਾਂ? ਉਹ ਕਹਿਣ ਲੱਗੀ, ਮੈਂ ਚਾਹੇ ਜਿਸ ਦੇ ਨਾਲ ਮਰਜ਼ੀ ਸਮਾਂ ਗੁਜ਼ਾਰਾਂ, ਤੈਨੂੰ ਇਸ ਨਾਲ ਕੀ? ਤੇ ਜੇ ਮੇਰੀ ਲਾਈਫ ਵਿੱਚ ਇੰਟਰਫੇਅਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਤੇਰਾ ਉਹ ਹਾਲ ਕਰੂੰਗੀ ਜਿਹੜਾ ਤੂੰ ਕਦੇ ਸੋਚਿਆ ਵੀ ਨਹੀਂ ਹੋਣਾ। ਆਕਾਸ਼ ਨੂੰ ਬਹੁਤ ਗੁੱਸਾ ਆਇਆ। ਉਸਨੇ ਗੁੱਸੇ ਵਿੱਚ ਉਸਦੀ ਬਾਂਹ ਮਰੋੜ ਦਿੱਤੀ। ਜੈਸੀ ਦਾ ਵੀ ਨਸ਼ਾ ਹੁਣ ਥੋੜ੍ਹਾ ਉਤਰ ਚੁੱਕਿਆ ਸੀ। ਉਹ ਕਹਿਣ ਲੱਗੀ, How dare you? ਮੇਰੇ ਨਾਲ ਇਹ ਸਭ ਕਰਨ ਦੀ ਤੇਰੀ ਹਿੰਮਤ ਕਿਵੇਂ ਹੋਈ?
ਮੇਰੇ ਇੱਕ ਫੋਨ ਤੇ ਤੈਨੂੰ ਪੁਲਿਸ ਨੇ ਚੁੱਕ ਕੇ ਲੈ ਜਾਣਾ। ਇਹ ਸਭ ਗੱਲਾਂ ਸੁਣ ਕੇ ਆਕਾਸ਼ ਨੂੰ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਸੀ। ਉਹ ਕਹਿ ਰਿਹਾ ਸੀ ਕਿ ਤੈਨੂੰ ਚੇਤਾ ਭੁੱਲ ਗਿਆ ਕਿ ਇੰਡੀਆ ਆਪਣਾ ਵਿਆਹ ਹੋਇਆ ਸੀ। ਉਹ ਕਹਿਣ ਲੱਗੀ, ਵਿਆਹ ਮਾਈ ਫੁੱਟ, ਮੇਰੀ ਮਾਂ ਇੱਥੇ ਤੈਨੂੰ ਨੌਕਰ ਬਣਾ ਕੇ ਲੈ ਕੇ ਆਈ ਆ, ਕਿਉਂਕਿ ਉਸ ਦਾ ਇਹ ਕਹਿਣਾ ਸੀ ਕਿ ਇੱਥੇ ਮੁਫਤ ਵਿੱਚ ਨੌਕਰ ਨਹੀਂ ਮਿਲਦਾ, ਇਸ ਲਈ ਮੈਨੂੰ ਤੇਰੇ ਨਾਲ ਵਿਆਹ ਕਰਾਉਣਾ ਪਿਆ, ਨਹੀਂ ਤਾਂ ਮੈਂ ਤੇਰੇ ਵਰਗੇ ਤਾਂ ਮੇਰੀ ਜੁੱਤੀ ਥੱਲੇ ਰਹਿੰਦੇ ਆ। ਉਸ ਦੀ ਗੱਲ ਸੁਣ ਕੇ ਆਕਾਸ਼ ਦੇ ਹੋਸ਼ ਹੀ ਉੱਡ ਗਏ। ਉਸਨੇ ਆਕਾਸ਼ ਨੂੰ ਧੱਕਾ ਦਿੱਤਾ ਤੇ ਆਪਣੇ ਕਮਰੇ ਵਿੱਚ ਚਲੀ ਗਈ। ਉਸਨੇ ਆਪਣੇ ਕਮਰੇ ਨੂੰ ਅੰਦਰੋਂ ਲੌਕ ਕਰ ਲਿਆ ਸੀ। ਨੌਕਰ ਹੀ ਤਾਂ ਬਣ ਗਿਆ ਸੀ ਉਹ, ਕਿਉਂਕਿ ਸਾਰੇ ਪੈਸੇ ਉਸਦੀ ਸੱਸ ਰੱਖ ਲੈਂਦੀ ਸੀ ਤੇ ਘਰ ਦੇ ਕੰਮ ਵੀ ਉਸੇ ਤੋਂ ਹੀ ਕਰਵਾਉਂਦੀ ਸੀ। ਸਵੇਰੇ ਵੀ ਕੰਮ ਤੇ ਜਾਣ ਤੋਂ ਪਹਿਲਾਂ ਉਹ ਸਾਰਿਆਂ ਦਾ ਨਾਸ਼ਤਾ ਰੈਡੀ ਕਰਦਾ ਤੇ ਫਿਰ ਘਰ ਦੀ ਤੇ ਕਿਚਨ ਦੀ ਸਫਾਈ ਕਰਦਾ, ਫਿਰ ਕਿਤੇ ਕੰਮ ਤੇ ਜਾਣ ਦਾ ਮੌਕਾ ਮਿਲਦਾ ਸੀ। ਹੁਣ ਤਾਂ ਉਸਦੀ ਸੱਸ ਨੇ ਇੱਕ ਨਵਾਂ ਹੀ ਡਰਾਮਾ ਫੜ ਲਿਆ ਸੀ। ਆਕਾਸ਼ ਦੇ ਆਉਂਦਿਆਂ ਹੀ ਉਹ ਕਹਿਣ ਲੱਗ ਜਾਂਦੀ ਕਿ ਤੂੰ ਜੋ ਵੀ ਬਣਾਉਣਾ ਆਪ ਬਣਾ ਲੈ, ਮੇਰੀ ਸਿਹਤ ਠੀਕ ਨਹੀਂ। ਰੋਜ਼ ਸਿਹਤ ਠੀਕ ਨਾ ਹੋਣ ਦਾ ਬਹਾਨਾ ਲਗਾ ਦਿੰਦੀ ਸੀ। ਟੈਕਸੀ ਚਲਾਉਣ ਦੇ ਨਾਲ ਨਾਲ ਉਹ ਘਰ ਦੇ ਸਾਰੇ ਕੰਮ ਕਰਦਾ ਸੀ, ਪਰ ਪੈਸੇ ਉਸਦੀ ਸੱਸ ਸਾਂਭਦੀ। ਅਗਲੇ ਦਿਨ ਉਹ ਸਵੇਰੇ ਕੰਮ ਤੇ ਨਹੀਂ ਗਿਆ। ਜਦੋਂ ਉਸਦੀ ਸੱਸ ਨੇ ਉਸਨੂੰ ਪੁੱਛਿਆ ਕਿ ਤੂੰ ਕੰਮ ਤੇ ਕਿਉਂ ਨਹੀਂ ਗਿਆ, ਤਾਂ ਉਸਨੇ ਕਿਹਾ, ਪਹਿਲਾਂ ਮੈਨੂੰ ਇਹ ਦੱਸੋ ਤੁਸੀਂ ਮੈਨੂੰ ਇੱਥੇ ਕਿਉਂ ਲੈ ਕੇ ਆਏ ਹੋ, ਕਿਉਂਕਿ ਤੁਹਾਡੀ ਬੇਟੀ ਤਾਂ ਮੈਨੂੰ ਆਪਣਾ ਪਤੀ ਸਮਝਦੀ ਨਹੀਂ। ਸ਼ਰਾਬ ਪੀ ਕੇ ਰਾਤ ਨੂੰ ਦੋ ਵਜੇ ਘਰ ਆਉਂਦੀ ਹੈ ਤੇ ਆਪਣੇ ਕਮਰੇ ਵਿੱਚ ਜਾ ਕੇ ਸੌਂ ਜਾਂਦੀ ਹੈ। ਮੈਂ ਇੱਥੇ ਤੁਹਾਡੇ ਘਰ ਦੇ ਸਾਰੇ ਕੰਮ ਮੁਫਤ ਵਿੱਚ ਕਰਦਾ, ਆਪਣੀ ਪੂਰੀ ਤਨਖਾਹ ਵੀ ਤੁਹਾਨੂੰ ਦਿੰਦਾ, ਇਹ ਕਿਹੜਾ ਤਰੀਕਾ? ਉਸਦੀ ਸੱਸ ਉਸਨੂੰ ਕਹਿਣ ਲੱਗੀ ਕਿ ਤੈਨੂੰ ਪਤਾ ਕਿ ਤੇਰਾ ਵੀਜ਼ਾ ਮੈਂ ਲਵਾਇਆ, ਤੇਰੀ ਟਿਕਟ ਦੇ ਪੈਸੇ ਵੀ ਮੈਂ ਹੀ ਖਰਚ ਕੀਤੇ ਆ ਤੇ ਤੈਨੂੰ ਨੌਕਰੀ ਤੇ ਵੀ ਮੈਂ ਹੀ ਲਵਾਇਆ। ਜਿਹੜੇ ਮੈਂ ਤੇਰੇ ਤੇ ਅਹਿਸਾਨ ਕੀਤੇ ਆ ਉਹ ਯਾਦ ਨਹੀਂ? ਬਸ ਇਹ ਗੱਲ ਯਾਦ ਆ ਕਿ ਤੂੰ ਮੈਨੂੰ ਰੋਜ਼ ਪੈਸੇ ਦਿੰਦਾ। ਦੇਖ, ਜੇ ਤਾਂ ਤੂੰ ਇਸ ਘਰ 'ਚ ਰਹਿਣਾ ਤਾਂ ਤੈਨੂੰ ਇਹ ਸਭ ਕੁਝ ਕਰਨਾ ਹੀ ਪੈਣਾ। ਰਹੀ ਗੱਲ ਮੇਰੀ ਬੇਟੀ ਦੀ, ਉਹ ਆਪਣੀ ਮਨਮਰਜ਼ੀ ਦੀ ਮਾਲਕ ਆ। ਆਕਾਸ਼ ਕਹਿਣ ਲੱਗਾ, ਤੁਹਾਨੂੰ ਭੋਰਾ ਵੀ ਅਹਿਸਾਸ ਨਹੀਂ ਆ ਤੁਹਾਡੀ ਬੇਟੀ ਪੂਰੀ ਰਾਤ ਕਿੱਥੇ ਰਹਿੰਦੀ ਹੈ? ਇੱਥੋਂ ਦਾ ਮਾਹੌਲ ਕਿਵੇਂ ਦਾ ਤੁਹਾਨੂੰ ਨਹੀਂ ਪਤਾ? ਸੱਸ ਕਹਿਣ ਲੱਗੀ, ਤੈਨੂੰ ਇਹਨਾਂ ਸਭ ਗੱਲਾਂ ਦੀ ਪਰਵਾਹ ਕਰਨ ਦੀ ਕੋਈ ਲੋੜ ਨਹੀਂ ਤੇ ਹੁਣ ਤੂੰ ਇਸੇ ਤਰ੍ਹਾਂ ਰਹਿਣ ਦੀ ਆਦਤ ਪਾ ਲੈ। ਉਹ ਕਹਿਣ ਲੱਗਾ, ਮੈਂ ਇੱਥੇ ਰਹਿਣਾ ਹੀ ਨਹੀਂ। ਜਿਵੇਂ ਹੀ ਉਹ ਆਪਣਾ ਸਮਾਨ ਉੱਪਰ ਲੈਣ ਗਿਆ, ਉਹ ਹੈਰਾਨ ਰਹਿ ਗਿਆ, ਕਿਉਂਕਿ ਜਿਸ ਜਗ੍ਹਾ ਉਸਨੇ ਆਪਣਾ ਪਾਸਪੋਰਟ ਰੱਖਿਆ ਸੀ ਉਹ ਹੁਣ ਉਸਨੂੰ ਕਿਤੇ ਵੀ ਨਹੀਂ ਸੀ ਮਿਲ ਰਿਹਾ। ਉਸਦੀ ਸੱਸ ਵੀ ਉਸਦੇ ਪਿੱਛੇ ਆ ਗਈ ਤੇ ਕਹਿਣ ਲੱਗੀ, ਜੋ ਤੂੰ ਲੱਭ ਰਿਹਾ ਉਹ ਨਹੀਂ ਮਿਲਣਾ, ਹੁਣ ਤੈਨੂੰ ਉਹੀ ਕਰਨਾ ਪੈਣਾ ਜੋ ਅਸੀਂ ਤੈਨੂੰ ਕਹਾਂਗੇ, ਨਹੀਂ ਤਾਂ ਤੇਰੇ ਨਾਲ ਚੰਗਾ ਨਹੀਂ ਹੋਣਾ। ਜਾ ਕੇ ਟੈਕਸੀ ਚਲਾ, ਤੂੰ ਇੱਕ ਦਿਨ ਦੀ ਛੁੱਟੀ ਵੀ ਨਹੀਂ ਕਰ ਸਕਦਾ। ਆਕਾਸ਼ ਕਹਿਣ ਲੱਗਾ, ਮੈਂ ਨਹੀਂ ਜਾਣਾ। ਉਸੇ ਵੇਲੇ ਉਸਦੀ ਸੱਸ ਨੇ ਆਪਣੇ ਕਿਸੇ ਜਾਣ ਪਹਿਚਾਣ ਵਾਲੇ ਨੂੰ ਫੋਨ ਕਰਕੇ ਘਰ ਬੁਲਾ ਲਿਆ। ਫਿਰ ਉਸ ਬੰਦੇ ਨੇ ਡੰਡਾ ਫੜ ਕੇ ਆਕਾਸ਼ ਨੂੰ ਬਹੁਤ ਧਮਕਾਇਆ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਸਦੀ ਸੱਸ ਉਸ ਦੇ ਨਾਲ ਇਸ ਤਰ੍ਹਾਂ ਦਾ ਵਿਹਾਰ ਕਰੇਗੀ। ਨੌਬਤ ਹੱਥੋਂ ਪਾਈ ਤੇ ਆ ਪਹੁੰਚੀ। ਆਪਣੇ ਬਚਾਅ ਦੇ ਲਈ ਉਹ ਬਹੁਤ ਕੋਸ਼ਿਸ਼ ਕਰ ਰਿਹਾ ਸੀ। ਉਸ ਨੂੰ ਇਸ ਗੱਲ ਦਾ ਬਹੁਤ ਅਫਸੋਸ ਹੋ ਰਿਹਾ ਸੀ ਕਿ ਉਸ ਦੀ ਸੱਸ ਨੇ ਉਸ ਨਾਲ ਇਸ ਤਰ੍ਹਾਂ ਕੀਤਾ। ਆਕਾਸ਼ ਕੋਈ ਬਦਮਾਸ਼ ਨਹੀਂ ਸੀ ਤੇ ਨਾ ਹੀ ਉਸ ਨੂੰ ਲੜਨ ਝਗੜਨ ਦਾ ਕੋਈ ਸ਼ੌਂਕ ਸੀ।
ਵੈਸੇ ਵੀ ਜੇ ਉਹ ਕਿਸੇ ਤੇ ਹੱਥ ਚੁੱਕਦਾ ਤਾਂ ਉਸ ਤੇ ਕੇਸ ਹੋ ਸਕਦਾ ਸੀ। ਫਿਰ ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਉਸ ਦੀ ਸੱਸ ਨੇ ਉਸ ਤੇ ਕਿਸ ਤਰ੍ਹਾਂ ਦੇ ਇਲਜ਼ਾਮ ਲਗਾਉਣੇ ਆ। ਆਕਾਸ਼ ਕੰਮ ਦੇ ਬਹਾਨੇ ਘਰ ਤੋਂ ਬਾਹਰ ਚਲਾ ਗਿਆ, ਪਰ ਫਿਰ ਕਦੇ ਵਾਪਸ ਨਹੀਂ ਆਇਆ। ਹੁਣ ਉਹ ਕਿਸੇ ਹੋਰ ਜਗ੍ਹਾ ਟੈਕਸੀ ਚਲਾਉਣ ਲੱਗ ਪਿਆ ਸੀ। ਉੱਥੇ ਉਸ ਨੂੰ ਇੱਕ ਕਨੇਡਾ ਦੀ ਗੋਰੀ ਕੁੜੀ ਮਿਲੀ, ਜਿਸ ਨੂੰ ਉਹ ਰੋਜ਼ ਬੈਂਕ ਛੱਡ ਕੇ ਆਉਂਦਾ ਸੀ। ਉਹ ਬੈਂਕ ਵਿੱਚ ਜੌਬ ਕਰਦੀ ਸੀ। ਸਵੇਰੇ ਉਹ ਉਸ ਨੂੰ ਬੈਂਕ ਛੱਡ ਕੇ ਆਉਂਦਾ ਤੇ ਸ਼ਾਮ ਨੂੰ ਵਾਪਸ ਵੀ ਲੈ ਕੇ ਆਉਂਦਾ। ਇਹ ਸਭ ਦੇ ਉਹ ਆਕਾਸ਼ ਨੂੰ ਚੰਗੇ ਪੈਸੇ ਦਿੰਦੀ ਸੀ। ਇੱਕ ਦਿਨ ਉਹ ਉਸ ਨੂੰ ਛੱਡਣ ਬੈਂਕ ਜਾ ਰਿਹਾ ਸੀ ਤਾਂ ਉਸਨੇ ਦੇਖਿਆ ਕਿ ਉਹ ਬਹੁਤ ਜ਼ਿਆਦਾ ਰੋ ਰਹੀ ਹੈ। ਉਹ ਰੋ ਕਿਉਂ ਰਹੀ, ਇਸ ਬਾਰੇ ਉਸ ਨੂੰ ਕੁਝ ਪਤਾ ਨਹੀਂ ਸੀ। ਡਰਦੇ ਡਰਦੇ ਉਸਨੇ ਪੁੱਛ ਹੀ ਲਿਆ, ਤੁਸੀਂ ਰੋ ਕਿਉਂ ਰਹੇ ਹੋ? ਤਾਂ ਉਸਨੇ ਕਿਹਾ ਕਿ ਮੇਰੇ ਪਾਪਾ ਜ਼ਬਰਦਸਤੀ ਮੇਰਾ ਵਿਆਹ ਆਪਣੇ ਕਿਸੇ ਦੋਸਤ ਦੇ ਬੇਟੇ ਨਾਲ ਕਰਵਾਉਣਾ ਚਾਹੁੰਦੇ ਆ। ਇਹ ਸਭ ਸੁਣ ਕੇ ਆਕਾਸ਼ ਨੂੰ ਬਹੁਤ ਹੈਰਾਨੀ ਹੋਈ। ਉਹ ਕਹਿਣ ਲੱਗਾ, ਇੱਥੋਂ ਦੇ ਲੋਕ ਤਾਂ ਬਹੁਤ ਖੁੱਲ੍ਹੇ ਵਿਚਾਰਾਂ ਵਾਲੇ ਆ। ਤੁਹਾਡੇ ਮਾਤਾ-ਪਿਤਾ ਤੁਹਾਡੇ ਨਾਲ ਕੋਈ ਜ਼ਬਰਦਸਤੀ ਨਹੀਂ ਕਰ ਸਕਦੇ, ਕਿਉਂਕਿ ਇੱਥੋਂ ਦਾ ਤਾਂ ਕਾਨੂੰਨ ਹੀ ਇੰਨਾ ਸਖਤ ਆ। ਛੋਟੇ-ਛੋਟੇ ਬੱਚੇ ਤੱਕ ਪੁਲਿਸ ਕਾਲ ਕਰ ਦਿੰਦੇ ਆ। ਉਹ ਕਹਿਣ ਲੱਗੀ ਕਿ ਇਹ ਸਭ ਤਾਂ ਠੀਕ ਆ, ਪਰ ਅਸੀਂ ਵੀ ਮਜਬੂਰ ਹੋ ਜਾਂਦੇ ਆ। ਕਦੇ-ਕਦੇ ਸਾਨੂੰ ਆਪਣੇ ਪੇਰੈਂਟਸ ਦੀ ਗੱਲ ਮੰਨਣੀ ਪੈਂਦੀ ਆ। ਜੇ ਤੁਸੀਂ ਚਾਹੋ ਤਾਂ ਮੇਰੀ ਮਦਦ ਕਰ ਸਕਦੇ ਹੋ। ਜੇ ਤੁਸੀਂ ਮਦਦ ਕਰੋਗੇ ਤਾਂ ਮੈਂ ਵੀ ਤੁਹਾਡੀ ਮਦਦ ਕਰ ਦੇਵਾਂਗੀ। ਇਹ ਗੱਲ ਸੁਣ ਕੇ ਆਕਾਸ਼ ਥੋੜ੍ਹਾ ਹੈਰਾਨ ਹੋਇਆ। ਕਹਿਣ ਲੱਗਾ, ਮੈਂ ਤੁਹਾਡੀ ਮਦਦ ਕਿਵੇਂ ਕਰ ਸਕਦਾ? ਉਹ ਕਹਿਣ ਲੱਗੀ, ਜੇ ਤੁਸੀਂ ਮੇਰੇ ਨਾਲ ਵਿਆਹ ਕਰਾ ਲਓ ਤਾਂ ਮੇਰੀ ਮਦਦ ਆਪਣੇ ਆਪ ਹੋ ਜਾਵੇਗੀ। ਇਸ ਦਾ ਤੁਹਾਨੂੰ ਵੀ ਫਾਇਦਾ ਹੀ ਆ, ਕਿਉਂਕਿ ਮੇਰੇ ਨਾਲ ਵਿਆਹ ਕਰਵਾਉਣ ਤੇ ਤੁਹਾਨੂੰ ਕੈਨੇਡਾ ਦੀ ਪੀ ਆਰ ਤੇ ਸਿਟੀਜ਼ਨਸ਼ਿਪ ਵੀ ਮਿਲ ਜਾਵੇਗੀ। ਮੈਂ ਵੀ ਆਪਣੇ ਪਾਪਾ ਦੇ ਦੋਸਤ ਦੇ ਬੇਟੇ ਨਾਲ ਵਿਆਹ ਕਰਾਉਣ ਤੋਂ ਬਚ ਜਾਵਾਂਗੀ। ਇਹ ਸੁਣ ਕੇ ਆਕਾਸ਼ ਝੱਟ ਹੀ ਮੰਨ ਗਿਆ। ਉਸਨੇ ਆਕਾਸ਼ ਨੂੰ ਇਹ ਵੀ ਗੱਲ ਕਹਿ ਦਿੱਤੀ ਕਿ ਆਪਣਾ ਵਿਆਹ ਸਿਰਫ ਪੇਪਰਾਂ ਤੇ ਹੋਊਗਾ, ਪਰ ਇਸ ਤੋਂ ਇਲਾਵਾ ਆਪਣੇ ਵਿੱਚ ਕੋਈ ਰਿਸ਼ਤਾ ਨਹੀਂ ਹੋਣਾ। ਆਕਾਸ਼ ਉਸ ਨੂੰ ਕਹਿਣ ਲੱਗਾ, ਮੈਂ ਤੇਰੇ ਨਾਲ ਵਿਆਹ ਤਾਂ ਕਰਵਾ ਲਵਾਂਗਾ, ਪਰ ਮੇਰੀ ਪਤਨੀ ਨੇ ਮੇਰਾ ਪਾਸਪੋਰਟ ਲੁਕੋਇਆ ਹੋਇਆ। ਉਹ ਅੰਗਰੇਜ਼ਣ ਕਹਿਣ ਲੱਗੀ, ਇਸ ਗੱਲ ਦੀ ਤੁਸੀਂ ਫਿਕਰ ਨਾ ਕਰੋ, ਮੈਂ ਪੁਲਿਸ ਵਿੱਚ ਕੰਪਲੇਂਟ ਕਰਾਂਗੀ, ਤੁਹਾਡਾ ਪਾਸਪੋਰਟ ਤੁਹਾਨੂੰ ਵਾਪਸ ਮਿਲ ਜਾਵੇਗਾ। ਉਸਨੇ ਆਕਾਸ਼ ਦੀ ਬਹੁਤ ਮਦਦ ਕੀਤੀ। ਉਸ ਦੀ ਵਜ੍ਹਾ ਕਰਕੇ ਆਕਾਸ਼ ਦਾ ਪਾਸਪੋਰਟ ਉਸ ਨੂੰ ਮਿਲ ਚੁੱਕਿਆ ਸੀ। ਇਸ ਗੱਲ ਦਾ ਜੈਸੀ ਤੇ ਉਸ ਦੀ ਮਾਂ ਨੂੰ ਵੀ ਪਤਾ ਲੱਗ ਚੁੱਕਿਆ ਸੀ ਕਿ ਉਹ ਦੂਜਾ ਵਿਆਹ ਕਰਵਾ ਰਿਹਾ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਜੇ ਆਕਾਸ਼ ਨੂੰ ਪੀਆਰ ਕਾਰਡ ਮਿਲ ਗਿਆ ਤਾਂ ਉਸਨੇ ਦੁੱਗਣਾ ਪੈਸਾ ਕਮਾਉਣਾ ਤੇ ਆਪਣੇ ਘਰ ਸਾਰਾ ਪੈਸਾ ਭੇਜਣਾ। ਇਸ ਸਮੇਂ ਤਾਂ ਇੰਡੀਆ ਉਸਦੀ ਮਾਂ ਅਲੱਗ ਰੋਂਦੀ ਸੀ ਕਿ ਪੈਸੇ ਭੇਜ, ਪਰ ਉਹ ਇੱਥੇ ਬੇਵੱਸ ਤੇ ਮਜਬੂਰ ਸੀ। ਉਸਨੇ ਇੱਕ ਵਾਰ ਵੀ ਆਪਣੀ ਮਾਂ ਨੂੰ ਪੈਸੇ ਨਹੀਂ ਸੀ ਭੇਜੇ, ਕਿਉਂਕਿ ਸਾਰੇ ਪੈਸੇ ਤਾਂ ਉਸਦੀ ਸੱਸ ਰੱਖ ਲੈਂਦੀ ਸੀ। ਜਦ ਆਕਾਸ਼ ਉਸ ਘਰ ਵਿੱਚ ਰਹਿ ਰਿਹਾ ਸੀ ਤਾਂ ਸਾਰਿਆਂ ਦੇ ਸਾਹਮਣੇ ਉਹ ਆਪਣੀ ਮਾਂ ਨੂੰ ਸੱਚ ਨਹੀਂ ਸੀ ਦੱਸ ਸਕਿਆ। ਪਰ ਹੁਣ ਜਦ ਉਸਨੇ ਆਪਣੀ ਮਾਂ ਨੂੰ ਇਸ ਬਾਰੇ ਦੱਸਿਆ ਤਾਂ ਉਹ ਬਹੁਤ ਦੁਖੀ ਹੋਈ। ਜਦ ਉਸਨੂੰ ਪਾਸਪੋਰਟ ਮਿਲਿਆ ਤਾਂ ਅੰਗਰੇਜ਼ਣ ਉਸਨੂੰ ਵਿਆਹ ਦਾ ਕਹਿਣ ਲੱਗੀ, ਪਰ ਉਸਨੇ ਆਕਾਸ਼ ਨੂੰ ਇਹ ਗੱਲ ਪਹਿਲਾਂ ਹੀ ਦੱਸ ਦਿੱਤੀ ਸੀ ਕਿ ਇਹ ਸਿਰਫ ਇੱਕ ਪੇਪਰ ਮੈਰਿਜ ਆ।
ਇਸ ਨਾਲ ਤੈਨੂੰ ਵੀ ਫਾਇਦਾ ਹੋਣਾ ਤੇ ਮੈਨੂੰ ਵੀ। ਆਕਾਸ਼ ਉਸ ਨਾਲ ਵਿਆਹ ਕਰਾਉਣ ਜਾ ਰਿਹਾ ਸੀ, ਪਰ ਇਹ ਗੱਲ ਜੈਸੀ ਤੋਂ ਬਰਦਾਸ਼ਤ ਨਹੀਂ ਹੋ ਰਹੀ ਸੀ। ਜੈਸੀ ਨੇ ਉਸ ਨੂੰ ਘਰ ਦਾ ਨੌਕਰ ਬਣਾਇਆ ਹੋਇਆ ਸੀ, ਇਸ ਲਈ ਉਸਨੇ ਆਕਾਸ਼ ਤੇ ਉਸ ਦੀ ਦੂਜੀ ਪਤਨੀ ਤੇ ਕੇਸ ਕਰ ਦਿੱਤਾ। ਜਿਵੇਂ ਹੀ ਉਹ ਅਦਾਲਤ ਵਿੱਚ ਗਿਆ ਤਾਂ ਸਾਹਮਣੇ ਦੇਖ ਕੇ ਉਸ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ, ਕਿਉਂਕਿ ਉਸ ਦੀ ਦੂਸਰੀ ਪਤਨੀ ਕੇਸ ਜਿੱਤ ਚੁੱਕੀ ਸੀ। ਪਰ ਉਹ ਉਸ ਅਦਾਲਤ ਦੇ ਬਾਹਰ ਸ਼ਰੇਆਮ ਇੱਕ ਮੁੰਡੇ ਨਾਲ ਬੇਸ਼ਰਮੀ ਕਰ ਰਹੀ ਸੀ। ਆਕਾਸ਼ ਨੇ ਜਾ ਕੇ ਉਸ ਦਾ ਪਿੱਛਾ ਕੀਤਾ ਤੇ ਕਹਿਣਾ ਚਾਹਿਆ ਕਿ ਤੂੰ ਮੇਰੀ ਪਤਨੀ ਆ, ਪਰ ਉਸ ਨੂੰ ਯਾਦ ਆਇਆ ਕਿ ਉਹਨਾਂ ਦਾ ਵਿਆਹ ਤਾਂ ਸਿਰਫ ਪੇਪਰਾਂ ਤੇ ਹੀ ਹੋਇਆ, ਉਹ ਮੇਰੀ ਕੁਝ ਨਹੀਂ ਲੱਗਦੀ। ਉਸਨੇ ਆਕਾਸ਼ ਨਾਲ ਵਿਆਹ ਸਿਰਫ ਇਸ ਲਈ ਕਰਵਾਇਆ ਸੀ ਤਾਂ ਜੋ ਕੁਝ ਦਿਨਾਂ ਬਾਅਦ ਉਸ ਦਾ ਵਿਆਹ ਉਸਦੇ ਬੁਆਏਫ੍ਰੈਂਡ ਨਾਲ ਹੋ ਸਕੇ, ਜੋ ਕੈਨੇਡਾ 'ਚ ਪੁਲਿਸ ਅਫਸਰ ਹੈ, ਤੇ ਉਹ ਕੁੜੀ ਸ਼ਾਮ ਨੂੰ ਕਲੱਬ ਵਿੱਚ ਜਾ ਕੇ ਡਾਂਸ ਵੀ ਕਰਦੀ ਸੀ। ਪਰ ਜਿਸ ਮੁੰਡੇ ਨਾਲ ਉਸਦੇ ਬਾਪ ਨੇ ਉਸਦਾ ਵਿਆਹ ਕਰਨਾ ਸੀ, ਉਹ ਉਸਨੂੰ ਕਲੱਬਾਂ ਵਗੈਰਾ 'ਚ ਜਾਣ ਤੋਂ ਰੋਕਦਾ ਸੀ। ਉਹ ਨਹੀਂ ਸੀ ਚਾਹੁੰਦੀ ਕਿ ਵਿਆਹ ਤੋਂ ਬਾਅਦ ਕੋਈ ਉਸ 'ਤੇ ਦਬਾਅ ਪਾਵੇ। ਉਸ ਦਾ ਜੋ ਦਿਲ ਕਰਦਾ ਉਹ ਕਰਨਾ ਚਾਹੁੰਦੀ ਸੀ। ਆਕਾਸ਼ ਨਾਲ ਵਿਆਹ ਕਰਾ ਕੇ ਬਸ ਉਹ ਆਪਣਾ ਰਾਹ ਪੱਧਰਾ ਕਰਨਾ ਚਾਹੁੰਦੀ ਸੀ। ਅਸਲ ਧਰਾਤਲ ਤੇ ਆਉਂਦਿਆਂ ਆਕਾਸ਼ ਨੇ ਆਪਣਾ ਪਾਸਪੋਰਟ ਲਿਆ ਤੇ ਟਿਕਟ ਕਰਵਾ ਕੇ ਇੰਡੀਆ ਵਾਪਸ ਆ ਗਿਆ, ਇਸ ਸੋਚ ਨਾਲ ਕਿ ਉਸ ਨੂੰ ਇੱਕ ਚੰਗੀ ਤੇ ਸੁਸ਼ੀਲ ਪਤਨੀ ਇੰਡੀਆ 'ਚੋਂ ਹੀ ਮਿਲ ਸਕਦੀ ਹੈ। ਵੈਸੇ ਉਹ ਉੱਥੇ ਰਹਿ ਕੇ ਬਹੁਤ ਜਲਦ ਪੱਕਾ ਹੋ ਸਕਦਾ ਸੀ, ਕੰਮ ਵੀ ਉਸ ਕੋਲ ਸੀ, ਪਰ ਕੈਨੇਡਾ ਤੋਂ ਉਸ ਦਾ ਮਨ ਉਕਤਾ ਗਿਆ ਸੀ। ਇਨਸਾਨਾਂ ਦੇ ਰੂਪ ਵਿੱਚ ਮਿਲੇ ਧੱਕੇ ਤੇ ਧੋਖੇ ਕਾਰਨ ਉਹ ਉੱਥੇ ਹੋਰ ਨਹੀਂ ਸੀ ਰੁਕਣਾ ਚਾਹੁੰਦਾ। ਅਜਿਹੇ ਸਮੇਂ ਵਿੱਚ ਇਨਸਾਨ ਨੂੰ ਭਾਵਨਾਤਮਕ ਤੌਰ ਤੇ ਹੌਸਲਾ ਚਾਹੀਦਾ ਹੁੰਦਾ, ਜੋ ਸਿਰਫ ਉਸ ਦਾ ਆਪਣਾ ਪਰਿਵਾਰ ਹੀ ਦੇ ਸਕਦਾ ਸੀ। ਕੀ ਖੱਟਿਆ ਸੀ ਉਸਨੇ ਕੈਨੇਡਾ ਆ ਕੇ? ਇੰਡੀਆ ਵਾਲੀ ਥੋੜ੍ਹੀ ਤਨਖਾਹ ਵਿੱਚ ਵਧੀਆ ਗੁਜ਼ਾਰਾ ਹੋ ਰਿਹਾ ਸੀ, ਪਰ ਕਈ ਵਾਰ ਮਾਂ-ਬਾਪ ਦੇ ਆਖੇ ਲੱਗ ਬੰਦਾ ਆਪਣੇ ਲਈ ਆਪ ਹੀ ਖੂਹ ਪੁੱਟ ਲੈਂਦਾ। ਪਰ ਸ਼ੁਕਰ ਸੀ ਕਿ ਉਸ ਦਾ ਪੱਟਿਆ ਖੂਹ ਜ਼ਿਆਦਾ ਡੂੰਘਾ ਨਹੀਂ ਸੀ ਤੇ ਉਹ ਜਲਦ ਇਸ ਝਮੇਲੇ ਵਿੱਚੋਂ ਬਾਹਰ ਆ ਗਿਆ ਸੀ। ਉਸਨੇ ਕੈਨੇਡਾ ਵਿੱਚ ਰਹਿ ਕੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ। ਉਹ ਖੁਦ ਇੱਕ ਚੰਗਾ ਇਨਸਾਨ ਸੀ, ਪਰ ਉਸ ਨੂੰ ਉੱਥੇ ਕੋਈ ਚੰਗਾ ਇਨਸਾਨ ਨਹੀਂ ਮਿਲਿਆ। ਉਹ ਹੁਣ ਆਪਣੇ ਘਰ ਆ ਚੁੱਕਿਆ ਸੀ। ਘਰ ਆਉਂਦਿਆਂ ਹੀ ਉਸਨੇ ਸਾਰੀ ਗੱਲਬਾਤ ਆਪਣੇ ਘਰਦਿਆਂ ਨੂੰ ਦੱਸੀ। ਉਸਦੀ ਮਾਂ ਨੇ ਰਿਸ਼ਤੇਦਾਰੀ ਵਿੱਚੋਂ ਹੀ ਇੱਕ ਵਧੀਆ ਜਿਹੀ ਕੁੜੀ ਦੇਖੀ ਤੇ ਆਪਣੇ ਪੁੱਤ ਦਾ ਵਿਆਹ ਕਰ ਦਿੱਤਾ। ਆਕਾਸ਼ ਆਪਣੀ ਪਤਨੀ ਦੇ ਨਾਲ ਖੁਸ਼ ਹੈ ਤੇ ਇੱਕ ਬਹੁਤ ਖੁਸ਼ਹਾਲ ਜ਼ਿੰਦਗੀ ਜਿਉ ਰਿਹਾ। ਜੈਸੀ ਤੇ ਅੰਗਰੇਜ਼ਨ ਤੋਂ ਉਸ ਦੀ ਜਾਨ ਛੁੱਟ ਗਈ ਸੀ। ਕਿਸੇ ਦੀ ਗੁਲਾਮੀ ਕਰਨ ਤੋਂ ਚੰਗਾ ਆਪਣੀ ਮਰਜ਼ੀ ਦੇ ਮਾਲਕ ਹੋਣਾ, ਤੇ ਇਸੇ ਸੋਚ ਦੇ ਚੱਲਦਿਆਂ ਉਸਨੇ ਆਪਣਾ ਛੋਟਾ-ਮੋਟਾ ਕੰਮ ਚਲਾ ਲਿਆ ਹੈ ਤੇ ਆਪਣੇ ਪਰਿਵਾਰ 'ਚ ਬਹੁਤ ਖੁਸ਼ੀ-ਖੁਸ਼ੀ ਰਹਿ ਰਿਹਾ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਪੂਰੀ ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪਸੰਦ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਜੇਕਰ ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਇਹ ਵੀ ਦੱਸਿਓ ਕਿ ਆਕਾਸ਼ ਦਾ ਵਾਪਸੀ ਦਾ ਫੈਸਲਾ ਸਹੀ ਸੀ। ਤੁਹਾਡੇ ਜਵਾਬ ਦਾ ਇੰਤਜ਼ਾਰ ਰਹੇਗਾ। ਪੂਰੀ ਕਹਾਣੀ ਸੁਣਨ ਲਈ ਬਹੁਤ-ਬਹੁਤ ਸ਼ੁਕਰੀਆ।